ਬਾਅਦ ਮੈਂ ਪਹਿਲੀ sarangi ਤਿਆਰ ਕਰੀ ਜੀ ਰਘੋੜੇ ਦੀ ਲੱਕੜ ਤੇ।
ਹੂੰ ਠੀਕ ਹੈ।
ਹਾਂਜੀ, ਉਹ ਵਜਾਈ ਨਛੱਤਰ ਸਿੰਘ ਛੱਤੇ ਨੇ ਜੀ, ਅਲਬੇਲੇ ਦੀ ਪਹਿਲੀ ਕੈਸਟ ਆਈ ਸੀ ਜੀ ਮਾਤਾ ਸੁਲੱਖਣੀ, ਉਹਦੇ ਵਿੱਚ ਵਜਾਈ ਤੇ ਬਹੁਤ ਪਿਆਰ ਮਿਲਿਆ ਜੀ।
ਅੱਛਾ, ਉਹਦੇ ਵਿੱਚ ਵਜਾਈ ਸੀ। ਉਹ ਵੀ ਅ, sarangi ਵਧੀਆ ਵਜਾਉਂਦੇ ਨੇ, ਮੈਂ ਸੁਣਿਆ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਉਹ ਤੋਂ ਬਾਅਦ ਮੇਰੀਆਂ ਮੈਂ ਪੰਜ ਸੱਤ sarangiਆਂ ਹੋਰ ਵਜਾ ਬਣਾਈਆਂ, ਕੈਨੇਡਾ ਅਮਰੀਕਾ ਗਈਆਂ ਜੀ ਮੇਰੀਆਂ।
ਹੂੰ।
ਤੇ ਮਤਲਬ ਉਹ ਤੋਂ ਬਾਅਦ ਮੇਰਾ ਦੇਖੋ ਜੀ, ਜਿਵੇਂ ਆਪਾਂ ਕਹਿੰਦੇ ਨੇ ਸੋਸ਼ਲ ਮੀਡੀਆ ਤੇ ਤੇ ਬੰਦਾ ਐਕਟਿਵ ਹੁੰਦਾ ਜੀ, ਤੇ ਉਹ ਮੇਰੇ ਤੋਂ ਸਾਂਭਿਆ ਨਹੀਂ ਗਿਆ ਜੀ।
ਅੱਜ ਦੀ ਰੌਚਕ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਸੁਣਿਓ। ਇੱਕ ਆਹ ਅਲੱਗ ਤੋਂ ਪਈ ਹੈ ਤੁਹਾਡੇ ਕੋਲ, ਇਹ 'ਚ ਕੋਈ ਫਰਕ ਹੈ?
ਵਾਹ ਜੀ।
ਇਹ ਮੈਨੂੰ ਹੋਰ ਚੀਜ਼ ਕਿ ਤੂੰਬੀ ਹੈ ਕਿ ਹੋਰ ਚੀਜ਼ ਹੈ ਇਹ?
ਹਾਂਜੀ, ਇਹ ਇਹ ਕਿੰਗ ਕਹਿੰਦੇ ਨੇ ਜੀ ਇਹਨੂੰ।
ਕਿੰਗ, ਮਤਲਬ ਤੂੰਬੀਆਂ ਦਾ ਕਿੰਗ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸੱਜਣੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਸਲਾਮ, ਨਮਸਤੇ। ਬਹੁਤ ਸੱਜਣ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਨੇ, ਬਹੁਤ ਸਤਿਕਾਰ ਦਿੰਦੇ ਨੇ। ਤੋ ਤੁਹਾਡੇ ਪਿਆਰ ਨੂੰ ਦੇਖਦੇ ਹੋਏ ਅੱਜ ਮੈਂ ਸਾਡੇ ਪੰਜਾਬੀਆਂ ਵਾਸਤੇ ਖਾਸ ਕਰਕੇ ਜਿਹੜੀ ਅੱਜ ਦੀ ਵੀਡੀਓ ਆ, ਇਹ ਪੰਜਾਬੀਅਤ ਨੂੰ ਸਮਰਪਿਤ ਕਰ ਰਿਹਾ ਸੀ। ਸਾਡੇ ਸੱਭਿਆਚਾਰ ਸੱਭਿਆਚਾਰ ਦੇ ਨਾਂ ਤੇ ਬਹੁਤ ਕੁਝ ਹੋ ਰਿਹਾ। ਅਸੀਂ ਕਹਿ ਦਿੰਦੇ ਹਾਂ, ਮੰਨ ਲਓ ਜੇ ਚਿਹਰੇ ਦੀ ਕੋਈ ਲੱਚਰ ਗਾਣੇ ਗਾਉਂਦਾ, ਅਸੀਂ ਉਹਨੂੰ ਵੀ ਸੱਭਿਆਚਾਰ ਨਾਲ ਜੋੜ ਦਿੰਦੇ ਹਾਂ, ਹਨਾ। ਪਰ ਸੱਭਿਆਚਾਰ ਦੇ ਵਿੱਚ ਹੋਰ ਬਹੁਤ ਕੁਝ ਆ ਜਿਹੜਾ ਮੈਂ ਤੁਹਾਨੂੰ ਦਿਖਾਉਣਾ। ਗੱਲ ਕਰਦੇ ਹਾਂ ਕਲਾ ਦੀ। ਕਲਾ ਤੋਂ ਸਟਾਰਟ ਕਰਾਂਗੇ ਆਪਾਂ। ਅੱਜ ਦਾ ਜਿਹੜਾ ਸਾਡਾ ਸਬਜੈਕਟ ਆ, ਕਲਾ ਦੇ ਨਾਲ ਹੀ ਸੰਬੰਧਿਤ ਹੈ। ਕਲਾ ਜਿਹੜੀ ਕੁਦਰਤੀ ਇੱਕ ਇੱਦਾਂ ਦਾ ਸਿਸਟਮ ਬਣਿਆ ਹੋਇਆ, ਇਹ ਬਹੁਤ ਗਰੀਬੀ ਦੇ ਵਿੱਚੋਂ ਹੀ ਨਿਕਲਦੀ ਹੈ। ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਦੇ ਅਮੀਰੀ ਦੇ ਵਿੱਚ ਤੁਸੀਂ ਕਲਾ ਦੇਖੀ ਹੋਣੀ, ਪਰ ਇਹ ਇਤਿਹਾਸ ਦੇ ਵਿੱਚ ਤਕਰੀਬਨ ਦਰਜ ਹੀ ਹੈ ਵੀ ਜਿੰਨੀ ਵੀ ਕਲਾ, ਜਦੋਂ ਵੀ ਕਲਾ ਤੁਸੀਂ ਨਿਕਲਦੀ ਦੇਖੀ ਆ, ਉਹ ਗਰੀਬੀ ਚੋਂ ਨਿਕਲਦੀ ਆ। ਤੇ ਮੌਕੇ ਤੇ ਸਮੇਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਤੁਸੀਂ ਸਾਰੇ ਜਾਣਦੇ ਹੋ। ਤੇ ਜਿਹੜੀ ਮੈਂ ਗੱਲ ਕਰੂੰਗਾ ਹੁਣ, ਅੱਜ ਮੇਰੇ ਨਾਲ ਹੈਗੇ ਨੇ ਵੀਰ ਜਗਵਿੰਦਰ ਸਿੰਘ ਕਾਂਝਲਾ, ਜ਼ਿਲ੍ਹਾ ਸੰਗਰੂਰ ਤੋਂ ਬਾਈ ਮੇਰੇ ਨਾਲ ਬੈਠੇ ਨੇ, ਤੇ ਇਹਨਾਂ ਦੇ ਹੱਥ 'ਚ ਵੀ ਬਹੁਤ ਵਧੀਆ ਕਲਾ, ਧੰਨ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ ਇਹਨਾਂ ਦੇ ਉੱਤੇ। ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋਗੇ ਹਨਾ, ਇੱਥੇ ਸਾਜ਼ ਪਏ ਨੇ। ਇਹਨਾਂ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਮੈਂ ਪਹਿਲਾਂ ਬੇਨਤੀ ਕਰੂੰਗਾ ਤੁਹਾਨੂੰ, ਵੀਡੀਓ ਨੂੰ ਸਕਿੱਪ ਨਾ ਕਰਿਓ। ਦੂਜੀ ਗੱਲ ਹੈਗੀ ਆ ਵੀ ਅਸੀਂ ਆਪਣੇ ਪੰਜਾਬੀਆਂ ਨੂੰ ਸ਼ੁਰੂ ਤੋਂ ਲੈ ਕੇ ਸਪੋਰਟ ਕਰਦੇ ਆਏ ਹਾਂ, ਤਾਂ ਅੱਜ ਵੀ ਮੈਂ ਬੇਨਤੀ ਕਰੂੰਗਾ, ਤੇ ਬਾਈ ਦਾ ਜਿਹੜਾ ਕਾਰਜ ਹੈ, ਇਹ ਤਕਰੀਬਨ ਜਿਹੜੀ ਆਹ ਕਲਾ ਤੁਸੀਂ ਦੇਖ ਸਕਦੇ ਹੋ, ਇਹ ਅਲੋਪ ਹੁੰਦੀ ਜਾ ਰਹੀ ਹੈ, ਪੰਜਾਬੀ ਇਸ ਤੋਂ ਦੂਰ ਹੁੰਦੇ ਜਾ ਰਹੇ ਨੇ। ਤਾਂ ਕਰਕੇ ਕਹਿਣਾ ਵੀ ਇਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ। ਤਾਂ ਆਪਾਂ ਜਾਣਕਾਰੀ ਤੁਹਾਨੂੰ ਸਾਂਝੀ ਕਰਾਂਗੇ ਵੀਡੀਓ ਵਿੱਚ। ਰਾਬਤਾ ਕਾਇਮ ਕਰਦੇ ਆ ਵੀਰ ਜੀ ਦੇ ਨਾਲ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਵੀਰ ਜੀ ਕੀ ਹਾਲ ਚਾਲ?
ਵਧੀਆ ਜੀ, ਵਧੀਆ।
ਹੋਰ ਸੁਣਾਓ ਘਰ ਪਰਿਵਾਰ?
ਮੈਂ ਬਾਗੋ ਬਾਗ ਜੀ।
ਤੇ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਕਿਤੋਂ ਮਿਲੀ ਵੀ ਬਾਈ ਕੋਲ ਨਾ ਸਾਜ਼ ਨੇ ਜਿਹੜੇ ਸਾਜ਼ ਬਣਾਉਂਦੇ ਨੇ, ਤੁਹਾਡੇ ਹੱਥ ਦੇ ਵਿੱਚ ਕਲਾ ਹੈ।
ਹਾਂਜੀ ਹਾਂਜੀ।
ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਸਤਿਗੁਰੂ ਕਿਰਪਾ ਕਰਨ ਤੁਹਾਡੇ ਹੱਥਾਂ ਦੀ ਕਲਾ ਇਹ ਕਾਮਯਾਬ ਰੱਖਣ ਤੇ ਜਦ ਤੱਕ ਤੁਹਾਡੇ ਸਾਹ ਚੱਲਦੇ ਨੇ ਪਰਮਾਤਮਾ ਤੁਹਾਡੀ ਉਮਰ ਲੰਬੀ ਹੋਰ ਵੀ ਕਰੇ ਤੇ ਤੁਹਾਡੀ ਕਲਾ ਨੂੰ ਇਹ ਸਰਜੀਤ ਰੱਖਣ ਤੇ ਚੜ੍ਹਦੀਆਂ ਕਲਾਂ 'ਚ ਇੱਕ ਬੁਲੰਦੀਆਂ ਤੇ ਲੈ ਕੇ ਜਾਣ ਤੁਹਾਡੀ ਕਲਾ ਨੂੰ। ਅਸੀਂ ਇਹ ਦੁਆ ਕਰਦੇ ਹਾਂ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਜੀ।
ਧੰਨਵਾਦ।
ਇਹ ਹਾਂਜੀ, ਆਪਾਂ ਗੱਲ ਪਹਿਲਾਂ ਕਰਾਂਗੇ sarangi ਤੋਂ। ਸਾਨੂੰ ਪਤਾ ਲੱਗਿਆ ਵੀ ਬਾਈ sarangi ਬਹੁਤ ਵਧੀਆ ਬਣਾਉਂਦਾ ਹੈ।
ਹਾਂਜੀ ਹਾਂਜੀ।
ਤੇ ਹੁਣ ਸਾਨੂੰ sarangi ਪਹਿਲਾਂ ਤੁਹਾਡੀ sarangi ਦੀ ਆਵਾਜ਼ ਸੁਣਾਓ, ਫਿਰ ਆਪਾਂ ਗੱਲ ਤੋਰਾਂਗੇ ਨਾਲ ਨਾਲ, ਹੈ ਨਾ, ਉੱਥੋਂ।
ਹਾਂਜੀ, ਉਹ
ਆ ਲਓ ਜੀ ਸੱਜਣੋ, ਜੁੜੇ ਰਹੋ। ਬਹੁਤ ਅੱਜ ਦੀ ਰੌਚਕ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਸੁਣਿਓ। ਵਾਹ ਜੀ ਵਾਹ। ਅੱਛਾ, ਇਹ sarangi ਬਾਈ ਨੇ ਖੁਦ ਤਿਆਰ ਕੀਤੀ। ਆਪਾਂ ਪਹਿਲਾਂ sarangi ਦੀ ਗੱਲ ਕਰਾਂਗੇ। ਬਾਈ ਜੀ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਦੇਖੋ, ਸਾਨੂੰ ਬਹੁਤ ਘੱਟ ਜਾਣਕਾਰੀ ਇਹਦੇ ਬਾਰੇ, ਅਸੀਂ ਤਾਂ ਸੁਣਨ ਵਾਲੇ ਆ, ਵੱਜਦੀਆਂ ਦੇਖੀਆਂ ਨੇ, ਹਨਾ, ਕਿ ਇਹਦੀ ਸਾਨੂੰ ਆਵਾਜ਼ ਵਧੀਆ ਲੱਗਦੀ ਆ, ਆਪਾਂ ਉਹਨੂੰ ਕਹਿ ਦਿੰਦੇ ਵੀ ਬਾਕੀ ਆਵਾਜ਼ ਘੈਂਟ ਆ, ਬਾਕੀ ਸੁਣਨ ਵਾਲਿਆਂ ਨੇ ਆਪਾਂ ਨੂੰ ਆਪਣੇ ਆਪ ਦੱਸ ਦੇਣਾ।
ਹਾਂਜੀ
ਇਹ ਇਹਦੇ ਵਾਸਤੇ ਤੁਸੀਂ ਆਹ ਬਣੀਆਂ ਇੱਥੋਂ ਸਟਾਰਟ ਕਰਦੇ ਆ, ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਹ ਟਰਨ ਵਾਈਜ਼ ਪਈਆਂ ਨੇ ਆਪਣੇ ਕੋਲੇ ਰੱਖੀਆਂ। ਵੀ ਇਹ ਲੱਕੜ ਦੀ ਜਾਣਕਾਰੀ ਦਿਓ ਤੁਸੀਂ, ਲੱਕੜ ਇਹਦੀ ਕੋਈ ਸਪੈਸ਼ਲ ਹੁੰਦੀ ਹੈ, ਕਿੱਥੋਂ ਲੈ ਕੇ ਆਉਂਦੇ ਤੁਸੀਂ, ਕੀ ਗੱਲਬਾਤ ਹੁੰਦੀ ਹੈ?
ਹਾਂਜੀ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਇਹ ਜੀ ਵੀਰ ਜੀ ਲੱਕੜ ਸਪੈਸ਼ਲ ਹੁੰਦੀ ਹੈ, ਇੱਕ ਤਾਂ ਧੁਣ ਦੀ ਲੱਕੜ ਹੁੰਦੀ ਹੈ ਜੀ।
ਧੁਣ ਦੀ ਜੀ, ਰਹੂੜੇ ਦੀ
ਹਾਂਜੀ। ਇੱਕ ਰਹੂੜੇ ਦੀ ਲੱਕੜ ਹੁੰਦੀ ਹੈ ਜੀ। ਹਾਂਜੀ। ਇਹ ਜਿਹੜੀਆਂ ਮੇਰੇ ਲਵੇ ਪਈਆਂ ਨੇ, ਇਹ ਰਹੂੜੇ ਦੀਆਂ ਨੇ ਜੀ ਸਾਰੀਆਂ।
ਜੀ।
ਹਾਂਜੀ। ਇਹ ਜਿਹੜੀ ਮੇਰੇ ਹੱਥ 'ਚ ਹੈ ਜੀ, ਇਹ ਸਾਗਵਾਨ ਦੀ ਹੈ ਜੀ।
ਇਹ ਸਾਗਵਾਨ ਦੀ ਆ।
ਹਾਂਜੀ ਹਾਂਜੀ।
ਇਹ ਇਹਦੇ ਨਾਲੋਂ ਮਹਿੰਗੀ ਲੱਕੜ ਹੁੰਦੀ ਹੈ ਇਹ?
ਹਾਂਜੀ, ਲੱਕੜ ਮਹਿੰਗੀ ਹੁੰਦੀ ਹੈ ਜੀ ਅਤੇ ਵੱਜ ਵੀ ਵਧੀਆ ਨਿਕਲਦਾ ਜੀ ਇਹਨਾਂ ਦਾ।
ਠੀਕ ਹੈ, ਮਤਲਬ ਇਸ ਤੇ ਆ ਜਿਹੜੀ ਇਹ ਲੱਕੜ ਨਾਲੋਂ ਇਹਦਾ ਵੱਜ ਜਿਹੜਾ ਵਧੀਆ।
ਹਾਂਜੀ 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 ਹਾਂਜੀ।
ਠੀਕ ਹੈ।
ਅਤੇ
ਹੁਣ ਤੱਕ ਕਿੰਨੀਆਂ ਕੁ ਸਾਰੰਗੀਆਂ ਬਣਾ ਚੁੱਕੇ ਹੋ ਤੁਸੀਂ?
ਹਾਂਜੀ, ਹੁਣ ਤੱਕ ਜੀ ਮੈਂ ਮੈਨੂੰ ਲੱਗਦਾ ਵੀ ਸੌ ਡੇਢ ਸੌ ਦੇ ਲਗਭਗ ਬਣਾ ਕੇ ਵੇਚ ਵੇਚਤੇ ਜੀ।
ਠੀਕ ਹੈ।
ਹਾਂਜੀ
ਜਿਵੇਂ ਅੱਜ ਦਾ ਭੱਜ ਨੱਠ ਦਾ ਦੌਰ ਹੈ, ਹਨਾ, ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਤੁਸੀਂ ਇਹਨੂੰ ਸਾਂਭੀ ਬੈਠੇ ਹੋ, ਤੁਹਾਨੂੰ ਸਹਿਯੋਗ ਕਿੰਨਾ ਕੁ ਮਿਲਦਾ, ਕਿੰਨੀ ਕੁ ਸਪੋਰਟ ਹੁੰਦੀ ਹੈ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਇਹਨਾਂ ਦੇ ਜਿਹੜੇ ਕਹਿ ਦਈਏ ਵਰਤਣ ਵਾਲੇ, ਇਹਨਾਂ ਨੂੰ ਇਸਤੇਮਾਲ ਕਰਨ ਵਾਲੇ ਬਹੁਤ ਘੱਟ ਨੇ ਪੰਜਾਬ ਦੇ ਵਿੱਚ ਹੁਣ। ਅੱਜ ਕੱਲ੍ਹ ਕਲਾਕਾਰੀ ਦਾ ਦੌਰ ਇਦਾਂ ਦਾ ਹੀ ਹੋ ਗਿਆ ਹੈ ਨਾ, ਤੇ ਢੱਡ ਸਰੰਗੀਆਂ, ਅਲਗੋਜੇ ਇਹ ਕਿਤੇ ਨਾ ਕਿਤੇ ਸੁੱਕਦੇ ਜਾਂਦੇ ਨੇ, ਤੇ ਤੁਸੀਂ ਇਹਦਾ ਕਿੱਤਾ ਕਰ ਰਹੇ, ਤੁਹਾਨੂੰ ਔਖਾ ਵੀ ਬਹੁਤ ਹੁੰਦਾ ਹੋਊਗਾ ਇਹ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਔਖਾ ਤਾਂ ਇਸ ਤਰ੍ਹਾਂ ਹੀ ਹੈ ਜੀ ਵੀ ਜਦੋਂ ਆਪਾਂ ਪਾਰਟ ਟਾਈਮ ਕੰਮ ਕਰਦਾ ਜੀ ਮੈਂ, ਵੈਸੇ ਤਾਂ ਮੈਂ ਲੱਕੜ ਦਾ ਕੰਮ ਕਰਦਾ ਠੇਕੇਦਾਰੀ ਜੀ, ਤੇ ਪਰ ਮੈਨੂੰ ਸ਼ੌਂਕ ਦੇ ਨਾਲ ਨਾਲ ਵੀ ਇਹ ਮੈਂ ਆਖਿਆ ਵੀ ਮੈਂ ਇਹਨਾਂ ਨੂੰ ਸਰਜੀਤ ਰੱਖਾਂ ਜੀ।
ਜੀ ਬਿਲਕੁਲ।
ਹਾਂਜੀ, ਤੇ ਪਰ ਐਂ ਵੀ ਇਹ ਮੇਰਾ ਜ਼ਿਆਦਾ ਪ੍ਰਫੁੱਲਤ ਨਹੀਂ ਹੋਇਆ ਜੀ।
ਉਹਦੇ ਚ ਕਾਰਨ ਕੀ ਲੱਗਦਾ ਤੁਹਾਨੂੰ ਵੀ ਕਿਉਂ ਨਹੀਂ ਪ੍ਰਫੁੱਲਤ ਹੋਇਆ? ਤੁਸੀਂ ਆਪਣਾ ਵਿਊ ਦਿਓ।
ਤੇ ਜਾਂ ਤਾਂ ਤੁਸੀਂ ਐਂ ਕਹਿ ਲਓ ਵੀ ਮੈਂ ਘੱਟ ਵਿਚਰਦਾ ਹੋਣ ਕਰਕੇ ਜੀ, ਜਾਂ ਅੱਜ ਕੱਲ੍ਹ ਮੀਡੀਆ ਦਾ ਸੋਸ਼ਲ ਮੀਡੀਆ ਦੀ ਗੱਲ ਕਰੀਏ ਜੀ।
ਜਿਵੇਂ ਸੋਸ਼ਲ ਮੀਡੀਆ ਦੀ ਗੱਲ ਕਰਦੇ, ਸੋਸ਼ਲ ਮੀਡੀਆ ਤੇ ਤੁਸੀਂ ਐਕਟਿਵ ਨਹੀਂ ਹੈਗੇ।
ਹਾਂ ਹਾਂਜੀ ਹਾਂਜੀ।
ਠੀਕ ਹੈ, ਵੀ ਉਹਦੇ ਕਰਕੇ ਤੁਹਾਨੂੰ ਲੋਕ ਬਹੁਤ ਘੱਟ ਜਾਣਦੇ ਨੇ।
ਹਾਂ ਹਾਂਜੀ, ਜਿੰਨੇ ਵੀ ਮੇਰੇ ਦੋਸਤ ਮਿੱਤਰ ਸੰਗੀਤ ਪ੍ਰੇਮੀ ਬਾਹਰ ਕੈਨੇਡਾ, ਅਮਰੀ ਅਮਰੀਕਾ ਜਾਂ ਹੋਰ ਕਿਤੇ ਵੀ ਰਹਿੰਦੇ ਨੇ, ਉਹ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਯਾਨੀ ਕਿ ਉਹੀ ਦੱਸ ਪੁੱਛਣ ਵਾਲੇ ਮੇਰੇ ਤੋਂ ਗਾਹਾਂ ਖਰੀਦੇ ਜਾਂਦੇ ਨੇ, ਯਾਨੀ ਕਿ ਮੇਰਾ ਉਹ ਆਮ ਦੁਕਾਨਦਾਰਾਂ ਵਾਂਗੂ ਕੰਮ ਨਹੀਂ।
ਹੂੰ ਹੂੰ ਲੋਕਾਂ, ਆਮ ਜਨਤਾ ਨੂੰ ਨਹੀਂ ਪਤਾ ਵੀ ਕਾਂਜਲਾ ਪਿੰਡ ਦੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਬੈਠੇ ਬਾਈ ਅਸੀਂ, ਤੇ ਇੱਥੇ ਇਹ ਵੀਰ ਜਿਹੜਾ ਇਹ ਐਡਾ ਵਧੀਆ ਖਜ਼ਾਨਾ ਸਾਂਭੀ ਬੈਠਾ ਆਪਾਂ ਕਹਿ ਸਕਦੇ ਹਾਂ।
ਨਾ, ਹਾਂਜੀ ਹਾਂਜੀ। ਹਾਂਜੀ,
ਤੇ ਇਹ ਉਹ ਮਤਲਬ ਤੁਸੀਂ ਇੱਕ ਦਾਇਰੇ ਦੇ ਵਿੱਚ ਹੀ ਖੜੇ ਹੋ।
ਦਾਇਰੇ ਦੇ ਵਿੱਚ ਹੀ ਖੜਿਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਬਾਬਾ ਮਿਹਰ ਕਰੇ ਅੱਗੇ ਹੁਣ ਡਿਵੈਲਪ ਹੋਵੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਊਗੀ ਬਾਈ ਨੂੰ ਲੋਕ ਜਾਣਨ ਲੱਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ, ਕਿੰਨਾ ਕੁ ਟਾਈਮ ਲੱਗ ਜਾਂਦਾ ਇਹਦੇ ਤੇ?
ਹਾਂਜੀ, ਮਿਹਨਤ ਤਾਂ ਵਾਹਵਾ ਕਰਨੀ ਪੈਂਦੀ ਹੈ ਜੀ ਇਹ 'ਤੇ।
ਅੱਛਾ ਜੀ।
ਹਾਂਜੀ, ਇਹ ਘੱਟੋ ਘੱਟ ਪੈਂਤੀ ਚਾਲੀ ਕਿਲੋ ਦੀ ਲੱਕੜ ਹੁੰਦੀ ਹੈ ਜੀ, ਜਿਹੜੀ ਇਹ ਢਾਈ ਕੁ ਕਿਲੋ ਦੀ ਰਹਿ ਜਾਂਦੀ ਹੈ ਜੀ ਸਾਰੇ।
ਅੱਛਾ, ਬੱਲੇ।
ਹਾਂਜੀ
ਅੱਛਾ, ਪੈਂਤੀ ਚਾਲੀ ਕਿਲੋ ਦੀ ਲੱਕੜ ਨੂੰ ਇੰਨਾ ਕੱਟਿਆ ਜਾਂਦਾ, ਇੰਨਾ ਤਰਾਸਿਆ ਜਾਂਦਾ, ਇਹ ਢਾਈ ਕਿਲੋ ਦੀ ਰਹਿ ਜਾਂਦੀ ਹੈ।
ਹਾਂਜੀ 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 ਹਾਂਜੀ।
ਬਹੁਤ ਮਿਹਨਤ ਹੈ।
ਹਾਂਜੀ ਹਾਂਜੀ।
ਵਾਹ, ਤੁਸੀਂ ਧੰਨ ਹੋ ਬਾਈ।
ਹਾਂਜੀ।
ਇਹ ਫਿਰ ਸਾਰਾ ਮਸ਼ੀਨੀ ਕਰਦੇ ਹੋ ਜਾਂ ਹੱਥੀਂ ਵੀ ਹੁੰਦਾ ਇਹਦਾ ਕੰਮ ਕੋਈ?
ਨਾ ਜੀ, ਸਾਰਾ ਆਪਦਾ ਹੱਥੀਂ ਜੀ।
ਸਾਰਾ ਹੱਥੀਂ, ਬਸ ਕੱਲੀ ਜਿਹੜੀ ਮੋਟੀ ਤੁਸੀਂ ਕਟਿੰਗ ਕਰਦੇ ਇਹਦੀ ਉਹ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਹ ਦੇਖ ਲਓ ਬਾਈ ਤੁਸੀਂ ਨਾ, ਇਹ ਬੰਦ ਲੱਕੜ ਹੈ, ਪਹਿਲਾਂ ਇਹਨਾਂ ਨੇ ਮੋਟੀ ਲੱਕੜ ਚੋਂ ਕੱਢਿਆ ਇਹਨੂੰ, ਫਿਰ ਇਦਾਂ ਉਸ ਤੋਂ ਬਾਅਦ ਇਹ ਹੋਲ ਤਿਆਰ ਹੁੰਦਾ।
ਹਾਂਜੀ
ਇਹਦੇ ਆਹ ਸਾਈਜ਼ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਐਦਾਂ ਇਹਦੀ ਡਿਜ਼ਾਈਨਿੰਗ ਲਾ ਲਓ, ਇਹਦੀ ਬਣਤਰ ਜਿਹੜੀ ਹੈਗੀ ਆ ਨਾ, ਇਹਦੇ ਵਿੱਚੋਂ ਵੀ ਆਹ ਕੈਮਰੇ ਦੇ ਵਿੱਚੋਂ ਤੁਹਾਨੂੰ ਦਿਖਦੀ ਹੋਣਾ ਬਿਲਕੁਲ। ਹੁਣ ਜਿਵੇਂ ਮੈਨੂੰ ਮੈਨੂੰ ਤਾਂ ਇਹਦਾ ਵਜਨ ਨਹੀਂ ਲੱਗ ਰਿਹਾ,
ਹਾਂਜੀ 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 ਹਾਂਜੀ।
ਇਹ ਇੰਨੇ ਵਜਨ ਚੋਂ ਕੱਟ ਕੇ ਢਾਈ ਕਿਲੋ ਦੀ ਇਹ ਰਹਿ ਜਾਂਦੀ ਹੈ ਹਨਾ। ਤੇ ਉਸ ਤੋਂ ਬਾਅਦ ਅਗਲਾ ਇਹਦਾ ਇਦਾਂ ਦਾ ਪ੍ਰੋਸੈਸ ਆ ਜਾਂਦਾ।
ਹਾਂਜੀ
ਦੇਖੋ, ਇਹਨੂੰ ਰੱਖ ਦਿਓ ਤੁਸੀਂ ਥੋੜਾ ਇਹਦੇ ਨਾਲ ਵੀ ਅੱਗੇ ਤੁਸੀਂ ਆਹ ਤਿਆਰ ਕਰਦੇ, ਇਸ ਤੋਂ ਬਾਅਦ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਨਾ।
ਹਾਂਜੀ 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 ਹਾਂਜੀ।
ਆਹ ਦੇਖੋ। ਅੱਛਾ, ਇਹ ਇਹ ਉੱਤੇ ਕੀ ਮੜਿਆ ਤੁਸੀਂ ਨੇ ਇਹ?
ਇਹ ਚਮੜਾ ਹੁੰਦਾ ਜੀ।
ਅੱਛਾ, ਇਹ ਸਪੈਸ਼ਲ ਹੁੰਦਾ।
ਹਾਂ, ਸਪੈਸ਼ਲ ਹੁੰਦਾ ਜੀ।
ਠੀਕ ਹੈ, ਇਹਦੇ ਨਾਲ ਇਹਦੇ ਨਾਲ ਹੀ ਆਵਾਜ਼ ਬਣਦੀ ਹੈ ਇਹਦੀ।
ਹਾਂਜੀ ਹਾਂ, ਇਹਦੇ ਨਾਲ ਆਵਾਜ਼ ਬਣਦੀ ਹੈ ਜੀ।
ਅੱਛਾ, ਜਿਹੜਾ ਜਿਵੇਂ ਆਹ ਇਹਨੇ ਇੰਨਾ ਕਿੱਲੀਆਂ ਵਗੈਰਾ ਤੇ ਕਾਫੀ ਲੱਗੀਆਂ ਨੇ ਹਨਾ, ਇਹ ਫਿਰ ਸਾਰੀਆਂ ਤੁਸੀਂ ਆਪ ਹੀ ਤਿਆਰ ਕਰਦੇ ਹੋ ਕਿ ਬਣੀਆਂ ਬਣਾਈਆਂ ਆਉਂਦੀਆਂ ਨੇ?
ਤੇ ਹਾਂਜੀ ਹਾਂਜੀ ਹਾਂਜੀ। ਹਾਂਜੀ, ਆਪ ਹੀ ਆਪ ਹੀ ਖਰਾਦ ਕਰਦੇ ਜੀ।
ਅੱਛਾ, ਆਪ ਹੀ ਕਰਦੇ ਹੋ।
ਹਾਂ ਹਾਂ, ਖਰਾਦ ਕੇ ਜੀ ਆਪ ਹੀ ਤਿਆਰ ਕਰਦੇ ਜੀ ਸਾਰੀਆਂ ਜੀ।
ਪੂਰੀ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਹੈ ਇਹ?
ਹਾਂ, ਇਹ ਲੱਗ ਜਾਂਦੇ ਨੇ ਜੀ ਘੱਟੋ ਘੱਟ ਇਹਨਾਂ ਤੇ ਵੀਹ ਕੁ ਦਿਨ ਜੀ।
ਵੀਹ ਦਿਨਾਂ ਦੇ ਵਿੱਚ ਇੱਕ ਪੀਸ ਤਿਆਰ ਹੋ ਜਾਂਦਾ।
ਇੱਕ ਪੀਸ ਤਿਆਰ ਹੋ ਜਾਂਦੇ ਜੀ।
ਇਹ ਤਾਂ ਹੁਣ ਤੁਸੀਂ ਸਪੈਸ਼ਲੀ ਬਣਾਉਂਦੇ ਹੋ ਕਿ ਜਦੋਂ ਆਰਡਰ ਆਉਂਦਾ ਹੈ?
ਹੈਂ?
ਆਰਡਰ ਤੇ ਤਿਆਰ ਕਰਦੇ ਹੋ ਇਕੱਲੇ?
ਹਾਂਜੀ, ਨਾ ਸਪੈਸ਼ਲ ਬਣਾ ਕੇ ਰੱਖਦੇ ਆ ਜੀ।
ਅੱਛਾ, ਬਣਾ ਕੇ ਰੱਖਦੇ ਹੋ ਵੀ ਕਈ ਵਾਰੀ ਬੰਦਾ ਮੌਕੇ ਤੇ ਆਇਆ ਤੇ ਲੈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਮੌਕੇ ਤੇ ਆ ਜਾਂਦਾ ਹਾਂਜੀ। ਹਾਂਜੀ।
ਠੀਕ ਹੈ। ਤੇ ਇਹਦਾ ਕੋਈ ਜਿਹੜਾ ਪੇਂਟ ਵਗੈਰਾ ਵੀ ਤੁਸੀਂ ਸਾਰਾ ਆਪ ਕਰਦੇ ਹੋ?
ਹਾਂਜੀ, ਪੋਲਿਸ਼ ਪਾਲਸ਼ ਸਾਰਾ ਕੁਛ ਆਪ ਆਪ ਤਿਆਰ ਕਰ।
ਜਾਣੀ ਬਾਹਰੋਂ ਇਕੱਲੀ ਤੁਸੀਂ ਤਾਰ ਲੈਂਦੇ ਹੋ ਇਹਦੀ ਜਿਹੜੀ ਆ?
ਹਾਂਜੀ, ਤਾਰ ਤਾਰਾਂ ਤੇ ਆ ਚਮੜਾ ਜੀ ਬਾਹਰੋਂ ਲੈਂਦੇ ਜੀ।
ਠੀਕ ਹੈ।
ਹਾਂਜੀ।
ਜਿਵੇਂ ਹੋਰ ਵੀ ਬਣਾਉਂਦੇ ਹੋਣਗੇ ਪੰਜਾਬ ਦੇ ਵਿੱਚ ਇਦਾਂ ਦੇ ਸਾਜ਼ ਹਨਾ, ਮੈਂ ਘੱਟ ਲੋਕਾਂ ਨੂੰ ਜਾਣਦਾ ਕਿਉਂਕਿ ਮੇਰਾ ਇਹ ਲਾਈਨ ਨਹੀਂ ਹੈਗੀ।
ਹਾਂਜੀ ਹਾਂਜੀ।
ਜਿਹੜੇ ਲੋਕ ਇਹਨਾਂ ਨੂੰ ਵਰਤਦੇ ਨੇ ਹਨਾ, ਢਾਡੀ ਜਿਹੜੇ ਹੁੰਦੇ ਆ, ਪ੍ਰਚਾਰਕ ਹੁੰਦੇ ਆ, ਉਹ ਉਹਨਾਂ ਕੋਲੇ ਹੁੰਦੇ ਆ ਹਨਾ ਸਾਜ਼, ਤੇ ਉਹਨਾਂ ਦੇ ਮੁਕਾਬਲੇ ਜੇ ਮੈਂ ਆਪਾਂ ਕਿਸੇ ਨਾਲ ਤੁਹਾਡਾ ਕੰਪੀਟੀਸ਼ਨ ਨਹੀਂ ਕਰ ਰਹੇ, ਵੀ ਤੁਸੀਂ ਕੋਈ ਵੱਖਰਾ ਕਰ ਰਹੇ ਹੋ ਇਹਦੇ ਵਿੱਚ, ਉਹ ਦੱਸੋ ਥੋੜਾ ਜਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਵੱਖਰਾ ਤਾਂ ਦੇਖੋ ਐ ਜੀ ਵੀ ਜਿਹੜੀ ਇਹਨਾਂ ਦੀ ਆਵਾਜ਼ ਆਵਾਜ਼ ਹੈ ਜੀ।
ਆਵਾਜ਼, ਹਾਂਜੀ,
ਹਾਂਜੀ। ਉਹ ਆਮ ਸਰੰਗੀਆਂ ਨੂੰ, ਜਿਵੇਂ ਪੁਰਾਤਨ ਸਰੰਗੀਆਂ ਸੀ ਜੀ।
ਜਿਹੜੇ ਪਹਿਲਾਂ ਬਣਦੇ ਸੀ।
ਹਾਂਜੀ, ਉਹਨਾਂ ਦੀ ਗੁੰਮ ਆਵਾਜ਼ ਸੀ ਜੀ।
ਹਾਂਜੀ। ਹੂੰ
ਤੇ ਉਹ ਬ- ਜਿਹੜੇ ਸਾਜੀ ਸੀ ਆਪਦੇ ਵਿੱਚ ਹੀ ਅ, ਆਪਦੇ ਕੰਨਾਂ ਨੂੰ ਸੁਣ ਕੇ ਹੀ ਗਾਉਂਦੇ ਸੀਗੇ ਜੀ। ਹੁਣ ਇਹਨਾਂ ਦੀ ਅਸੀਂ ਥੋੜ੍ਹੀ ਜਿਹੀ ਇਹਦੀ ਕੁਆਲਿਟੀ ਬਦਲ ਕੇ ਭਾਂਡੇ ਦੀ ਜੀ, ਤੇ ਉਹ ਜਾਣੀ ਕਿ ਆਵਾਜ਼ ਵੱਡੀ।
ਹੂੰ ਹੁਣ ਇਹਦੀ ਕਹਦੇ ਇਹਦੀ ਥਰੋ ਜ਼ਿਆਦੇ ਆ, ਜਾਣੀ ਕਿ ਇਹਦੀ ਆਵਾਜ਼ ਜਿਹੜੀ ਨਿਕਲਦੀ ਜ਼ਿਆਦੇ ਆ, ਬੁੜਕਦੀ ਜ਼ਿਆਦੇ ਆ ਹਨਾ।
ਹਾਂ ਹਾਂ ਜੀ। ਆਵਾਜ਼ ਜ਼ਿਆਦਾ ਨਿਕਲਦੀ ਹੈ। ਹਾਂਜੀ ਹਾਂਜੀ।
ਆਪਾਂ ਠੇਠ ਪੰਜਾਬੀ 'ਚ ਹੀ ਗੱਲ ਕਰਦੇ ਆ, ਇਹਦੀ ਜਿਹੜੀ ਥਰੋ ਜਿਹੜੀ ਵੱਧ ਗਈ ਉਹ ਪਹਿਲਾਂ ਨਾਲੋਂ, ਜਿਹੜੀ ਸਾਊਂਡ ਇਹਦੀ ਅਪ ਕਰਤੀ ਤੁਸੀਂ ਨੇ।
ਹਾਂਜੀ। ਹਾਂ, ਆਵਾਜ਼ ਆਵਾ ਹਾਂਜੀ, ਇਹਦੀ ਆਵਾਜ਼ ਵ- ਵੱਧ ਹੈ ਜੀ।
ਠੀਕ।
ਹਾਂਜੀ।
ਤੇ ਇਹਦੀ ਕੀਮਤ ਕਿੰਨੀ ਕੁ ਹੁੰਦੀ ਹੈ?
ਇਹ ਕੀਮਤ ਅਸੀਂ ਜਿਵੇਂ ਟੋਟਾ ਹੈ ਜੀ, ਇਹ ਬਾਰਾਂ ਕੁ ਹਜ਼ਾਰ ਰੁਪਏ ਦਾ ਦੇ ਦੇਣਾ ਜੀ।
ਅੱਛਾ ਜੀ।
ਹਾਂ, ਇਹ ਡੇਢੀ ਹੈ ਜੀ। ਇਹ ਯਾਨੀ ਕਿ ਵੱਧ।
ਅੱਛਾ ਅੱਛਾ, ਇਹ 'ਚ ਵੀ ਫਰਕ ਹੁੰਦਾ।
ਹਾਂ ਹਾਂਜੀ।
ਅੱਛਾ, ਇਹ ਇਹਦਾ ਸਾਈਜ਼ ਛੋਟਾ ਹੈ ਇਹ ਇਹ ਹਾਂ,
ਹਾਂਜੀ। ਨਾ, ਸਾਈਜ਼ ਸਾਈਜ਼ ਤਾਂ ਉਵੇਂ ਜੀ, ਬਸ ਇਹ 'ਚ ਆਹ ਇੱਧਰ ਨੌ ਕਿੱਲੀਆਂ ਵੱਖਰੀਆਂ ਲੱਗਦੀਆਂ ਨੇ ਜੀ।
ਠੀਕ ਹੈ ਜੀ।
ਇਹ ਸਮਝ ਢਾਡੀ ਸਿੰਘਾਂ ਵਾਲਾ ਹੀ ਹੈ ਜੀ।
ਬਸ ਇਹਦੇ ਚਾਰੇ ਲੱਗਣਗੀਆਂ।
ਹਾਂ ਹਾਂਜੀ।
ਇਹ ਇਹ ਇਹਨੂੰ ਕੌਣ ਵਰਤਦੇ ਨੇ?
ਇਹਨਾਂ ਨੂੰ ਜ਼ਿਆਦੇ ਰਾਗੀ ਸਿੰਘ ਪਸੰਦ। ਹਾਂ ਹਾਂਜੀ ਹਾਂ।
ਰਾਗੀ ਸਿੰਘ, ਜਿਹੜੇ ਪੱਕੇ ਰਾਗੀ ਹੁੰਦੇ ਹਨ ਉਹਨਾਂ ਵਾਸਤੇ।
ਹਾਂ, ਪੱਕੇ ਰੱਖ। ਹਾਂਜੀ ਹਾਂਜੀ। ਹਾਂਜੀ।
ਅੱਛਾ, ਇਹ ਜਿਹੜੇ ਆਮ dhadi vaaran ਗਾਉਣ ਵਾਲੇ ਉਹ ਵਰਤਦੇ ਨੇ ਇਹਨੂੰ।
ਹਾਂ, ਉਹ ਟੋਟਾ ਜੀ। ਹਾਂ ਹਾਂਜੀ ਹਾਂ।
ਇਹਦੇ 'ਚ ਚਾਰੇ ਕਿੱਲੀਆਂ ਲੱਗਣਗੀਆਂ?
ਨਹੀਂ, ਲੱਗਣਗੀਆਂ ਇੱਧਰ ਆਹ ਥੱਲੜੀਆਂ ਲੱਗਣਗੀਆਂ ਪੰਦਰਾਂ ਹੀ ਇੱਧਰ।
ਅੱਛਾ, ਪੰਦਰਾਂ ਕਿੱਲੀਆਂ ਲੱਗਣਗੀਆਂ।
ਤਾਂ ਤਾਂ ਲੱਗਣਗੀਆਂ। ਹਾਂਜੀ।
ਓਕੇ, ਠੀਕ ਹੈ।
ਹਾਂ।
ਇਹ ਇਹਦੀ ਕੀਮਤ ਘੱਟ ਹੁੰਦੀ ਹੈ?
ਹਾਂਜੀ।
ਇਹ ਕਿੰਨੀ ਕੁ ਕੀਮਤ ਦੀ ਬਣ?
ਇਹ ਕਿ ਬਾਰਾਂ ਕੁ ਹਜ਼ਾਰ ਰੁਪਏ ਦੀ।
ਇਹ ਬਾਰਾਂ ਕੁ ਹਜ਼ਾਰ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਵਾਹ। ਤੇ ਇਹ ਜਿਹੜੀ ਆਹ ਢੱਡ ਪਈ ਆ ਹੁਣ, ਇਹਦੇ ਬਾਰੇ ਦੱਸੋ ਥੋੜਾ ਜਿਹਾ, ਇਹ ਵੀ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ।
ਇਹ ਕਿੱਦਾਂ ਬਣਦੀ ਹੈ?
ਹਾਂਜੀ ਹਾਂਜੀ। ਇਹ ਵੀ ਬਸ ਉਹ
ਇਹਦੀ ਆਵਾਜ਼ ਦਿਖਾਇਓ।
ਇਹ ਆਮ ਲੱਕੜ ਦੀ ਉਹ ਅੰਬ ਅੰਬ ਦੀਆਂ ਵੀ ਬਣਾਈ ਜਾਂਦੇ ਨੇ, ਟਾਹਲੀ ਦੀਆਂ ਸਪੈਸ਼ਲ ਬਣਾਈ ਹੋਈਆਂ ਨੇ ਜੀ।
ਅੱਛਾ, ਅੰਬ ਦੀ ਸਸਤੀ ਹੁੰਦੀ ਹੈ?
ਹਾਂਜੀ ਹਾਂਜੀ।
ਉਹ ਕੱਚੀ ਲੱਕੜ ਹੁੰਦੀ ਹੈ ਜੀ।
ਠੀਕ ਹੈ, ਉਹਦੀ ਆਵਾਜ਼ 'ਚ ਫਰਕ ਪੈਂਦਾ ਉਹ।
ਹਾਂਜੀ ਹਾਂਜੀ
ਠੀਕ ਹੈ। ਤੇ ਇਹ ਢੱਡਾਂ ਤੁਸੀਂ ਦੇਖ ਸਕਦੇ ਹੋ ਨਾ, ਇਹ ਬਾਈ ਦੀਆਂ ਆਪ ਬਣਾਈਆਂ ਹੋਈਆਂ ਨੇ। ਦੇਖੋ, ਆਪਾਂ ਨੂੰ ਨਹੀਂ ਵਜਾਉਣੀ ਆਉਂਦੀ, ਆਪਾਂ ਨੂੰ ਤਾਂ ਇਹਦੀ ਆਵਾਜ਼ ਨਹੀਂ ਕੱਢਣੀ ਆਉਂਦੀ ਇਹਨਾਂ ਦਾ, ਕਿਉਂਕਿ ਇਹਨਾਂ ਦਾ ਕਾਰੋਬਾਰ ਹੈ ਤੇ ਇਹਨਾਂ ਦੀ ਲਾਈਨ ਵੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ ਕਿੰਨੀ ਕੁ ਮਹਿੰਗੀ ਹੁੰਦੀ ਆ?
ਇਹ ਦੇ ਦੇਣਾ ਜੀ ਪੰਦਰਾਂ ਕੁ ਸੌ ਰੁਪਏ ਦੀ ਜੀ।
ਪੰਦਰਾਂ ਸੌ ਦੀ।
ਹਾਂਜੀ
ਗੱਲਬਾਤ ਨਿੱਕੀ ਜਿਹੀ ਆ। ਹੁਣ ਇਹ ਨਾ ਦੇਖੋ, ਕਿਉਂਕਿ ਇਹ ਜਿਹੜੇ ਬੰਦਿਆਂ ਦੀ ਕਲਾ, ਜਿਹੜੇ ਇਹਨੂੰ ਵਰਤਦੇ ਨੇ ਹਨਾ, ਉਹਨਾਂ ਨੂੰ ਪਤਾ ਹੁੰਦਾ ਵੀ ਇਹਦੀ ਕੀ ਕੁਆਲਿਟੀ।
ਹਾਂਜੀ
ਆਪਾਂ ਕਹਿੰਦੇ ਨੇ ਵੀ ਇੰਨੀ ਕੁ ਲੱਕੜ ਹੈ ਹਨਾ, ਦੇਖਣ ਨੂੰ ਤਾਂ ਇਹ ਕੁਛ ਨਹੀਂ ਲੱਗਦਾ ਹੈਗਾ।
ਹਾਂਜੀ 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 ਹਾਂਜੀ।
ਇਹਦਾ ਕਿੰਨਾ ਵਜਨ ਹੋਊਗਾ ਜੀ?
ਇਹ ਹੋਊ ਜੀ ਪਾਈਆ ਇੱਕ ਹੋਣਾ ਜੀ।
ਪਾਈਆ ਕੁ ਵਜਨ ਹੋਊਗਾ ਤੇ ਢਾਈ ਢਾਈ ਸੌ ਗ੍ਰਾਮ, ਪੰਦਰਾਂ ਸੌ ਦੇ ਇਹਦੀ ਕੀਮਤ ਹੈਗੀ ਆ ਨਾ ਜੀ।
ਹਾਂਜੀ, ਢਾਈ ਸੌ ਗ੍ਰਾਮ। ਹਾਂਜੀ ਹਾਂਜੀ
ਤੇ ਇਹ ਹੁਣ ਇੱਕ ਆਹ ਸਾਜ਼ ਆ, ਇਹ ਆਮ ਬੰਦਿਆਂ ਨੂੰ ਵੀ ਪਤਾ ਇਹ। ਇੱਕ ਤੁਸੀਂ ਸੁਣਿਆ ਹੋਣਾ ਜਮਲੇ ਜੱਟ ਦੀ ਤੂੰਬੀ ਤੈਨੂੰ ਆਵਾਜ਼ਾਂ ਮਾਰਦੀ, ਇਹਦੀ ਆਵਾਜ਼ ਕਿੱਦਾਂ ਦੀ ਹੁੰਦੀ ਆ, ਉਹ ਵੀ ਸੁਣਾ ਦਿਓ।
ਹਾਂਜੀ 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 ਹਾਂਜੀ।
ਅੱਛਾ, ਇਹ ਆਮ ਤੂੰਬੀ ਹੈ, ਇਹ ਵੀ ਤੁਸੀਂ ਆਪ ਤਿਆਰ ਕਰਦੇ ਹੋ A to Z?
ਆਮ ਤੂੰਬੀ ਹੈ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਇਹਦੀ ਕਿੰਨੀ ਕੁ ਕੀਮਤ ਹੁੰਦੀ ਹੈ?
ਇਹ ਹਜ਼ਾਰ ਕੁ ਰੁਪਏ ਦੀ ਦੇ ਦੇਣੇ ਜੀ।
ਅੱਛਾ, ਇਹ ਇਹ ਵਿਕਦੀਆਂ ਹੈਗੀਆਂ?
ਹਾਂਜੀ, ਇਹ ਵਧੀਆ ਲਈ ਜਾਂਦੇ ਨੇ ਜੀ ਮੁੰਡੇ ਕਾਲਜ ਵਾਲੇ, ਪੜ੍ਹਨ ਵਾਲੇ। ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਅੱਛਾ, ਜਿਹੜੇ ਮੰਨ ਲਓ ਪ੍ਰੋਗਰਾਮ ਕਰ ਦਿੰਦੇ ਨਾ, ਐਂਟਰਟੇਨਮੈਂਟ ਹਨ, ਉਹ ਲੈ ਜਾਂਦੇ ਨੇ ਕਾਲਜਾਂ ਵਾਲੇ। ਤੇ ਇੱਕ ਆਹ ਅਲੱਗ ਤੋਂ ਪਈ ਹੈ ਤੁਹਾਡੇ ਕੋਲ, ਇਹ 'ਚ ਕੋਈ ਫਰਕ ਹੈ?
ਹਾਂਜੀ। ਇਹ
ਇਹ ਮੈਨੂੰ ਹੋਰ ਚੀਜ਼ ਕਿ ਤੂੰਬੀ ਹੈ ਕਿ ਹੋਰ ਚੀਜ਼ ਹੈ ਇਹ?
ਇਹ ਕਿੰਗ ਕਹਿੰਦੇ ਨੇ ਜੀ ਇਹਨੂੰ।
ਕਿੰਗ, ਮਤਲਬ ਤੂੰਬੀਆਂ ਦਾ ਕਿੰਗ।
ਹਾਂਜੀ ਹਾਂਜੀ ਹਾਂਜੀ
ਲਓ ਵੀ, ਤੂੰਬੀਆਂ ਦਾ ਕਿੰਗ ਦਿਖਾਈ ਬਾਈ। ਇਹ ਇਹ 'ਚ ਇਹਦਾ ਬਣਤਰ ਦਾ ਫਰਕ ਆ ਜੀ। ਮੈਂ ਦੇਖੋ ਆ ਇੱਧਰ ਦੇਖਿਓ ਬਾਈ, ਪਹਿਲਾਂ ਤੂੰਬੀ ਦਿਖਾਈ। ਆ ਦੇਖੋ, ਬਿਲਕੁਲ ਇਹ ਤੁਸੀਂ ਆਮ ਸਿੰਪਲ ਹੈ। ਆਹ ਇਹਦਾ ਤਾਂ ਇੱਕ ਹੈਂਡਲ ਲੱਗਿਆ ਇਹਨੂੰ ਤਾਰ ਕੱਸਣ ਵਾਸਤੇ, ਆ ਤਾਰ ਜਾਂਦੀ ਆ, ਇੱਕ ਡਿਕਰੀ ਜੀ ਪਈ ਹੈ। ਬਾਕੀ ਇਹ ਤੁਸੀਂ ਇਹਦਾ ਪੂਰਾ ਬੇਸ ਦੇਖ ਸਕਦੇ ਹੋ ਨਾ, ਪਰ ਉਹਦੇ ਵਿੱਚ ਫਰਕ ਹੈ ਜਿਹੜੀ ਵੀਰ ਕੋਲ ਆ। ਇਹਦੇ 'ਚ ਇਹਦੀ ਜਾਣਕਾਰੀ ਦਿਓ ਥੋੜ੍ਹੀ ਜਿਹੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ, ਇਹ ਕੀ ਚੀਜ਼ ਹੈ ਇਹ? ਹੈਗੀ ਤਾਂ ਤੂੰਬੀ ਲੱਗਦੀ ਹੈ ਇਹ।
ਹਾਂਜੀ। ਇਹ ਜੀ ਉਸਤਾਦ ਹਰਚੰਦ ਸਿੰਘ ਜੰਗਪੁਰੀ ਦੀ ਕਾਢ ਹੈ ਜੀ।
ਅੱਛਾ ਜੀ।
ਹਾਂਜੀ, ਉਹ ਬਹੁਤ ਰੱਬੀ ਰੂਹ ਸੀ ਜੀ।
ਹਾਂਜੀ
ਤੇ ਉਹਨਾਂ ਨੂੰ ਜਦੋਂ ਮੇਲਿਆਂ 'ਤੇ ਇੱਥੇ ਦੇਖਦੇ ਸੁਣਦੇ ਜੀ, ਬੜਾ ਜੀ ਕਰਦਾ ਸੀ ਵੀ ਯਾਰ ਕਲੱਚ ਵਾਲੀ ਤੂੰਬੀ ਆਪਾਂ ਵੀ ਕਦੇ ਵਜਾ ਕੇ ਦੇਖੀਏ।
ਹਾਂਜੀ। ਅੱਛਾ, ਇਹਨੂੰ ਕੀ ਕਲੱਚ ਵਾਲੀ ਤੂੰਬੀ ਕਹਿੰਦੇ ਨੇ?
ਹਾਂਜੀ ਹਾਂਜੀ। ਅਸੀਂ ਹਾਂਜੀ ਹਾਂਜੀ, ਅਸੀਂ ਪੰਜਾਬੀ 'ਚ ਕਲੱਚ ਵਾਲੀ ਵੀ ਤੂੰਬੀ ਕਹਿੰਦੇ ਹਾਂ।
ਅੱਛਾ, ਆ ਜਿਹੜੇ ਘੋੜੇ ਜਿਹੇ ਲੱਗੇ ਨੇ, ਕਲੱਚ ਆ ਇਹ? ਅੱਛਾ, ਕਲੱਚ ਵਾਲੀ। ਹਾਂ, ਆਪਾਂ ਮਾਲਵੇ ਦੀ ਗੱਲ ਕਰਦੇ ਹਾਂ ਨਾ ਵੀ ਇਹ ਕਲੱਚ ਵਾਲੀ ਤੂੰਬੀ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਕਲੱਚ ਦੱਬਣਾ ਪੈਂਦਾ ਤੂੰਬੀ ਚਲਾਉਣ ਵੇਲੇ?
ਹਾਂਜੀ ਹਾਂਜੀ ਹਾਂਜੀ।
ਇਹ ਇਹਦਾ ਇਹਦਾ ਕੀ ਯੋਗਦਾਨ ਹੈ ਪਰ ਇਹਦੇ 'ਚ ਤਾਂ ਇਹ ਬਿਨਾਂ ਕਲੱਚ ਦੀ ਚੱਲਦੀ ਹੈ ਇਹ।
ਤੇ ਹਾਂਜੀ ਹਾਂਜੀ।
ਇਹਦੇ 'ਚ ਫਰਕ ਕੀ ਆ, ਦਿਖਾਇਓ ਮਾੜਾ ਜਿਹਾ।
ਇਹ ਤੰਤੀ ਸਾਜ਼ਾਂ 'ਚ ਆ ਗਿਆ ਅਨੁਭਵ ਵੀ ਹੁੰਦੇ ਨੇ ਜੀ ਇਹ।
ਹਾਂਜੀ, ਠੀਕ ਹੈ।
ਹਾਂਜੀ ਵੀ ਹਾਂ ਹਾਂ ਜੀ, ਜੱਜਮੈਂਟ ਨਾਲ ਇਹਦੀ ਸਰਗਮ ਲਾਈ ਜਾਂਦੀ ਜੀ।
ਇਹ ਆਪਦੀ ਜੱਜਮੈਂਟ ਨਾਲ ਹੀ ਚੱਲਦਾ। ਠੀਕ ਹੈ।
ਤੇ ਇਹਦੇ ਵਿੱਚ ਸਰਗਮਾਂ ਲਾਈ ਲਾਈਆਂ ਹੋਈਆਂ ਨੇ ਜੀ।
ਇਹ ਤੁਸੀਂ ਬਣਾਤੀਆਂ।
ਹਾਂਜੀ ਹਾਂਜੀ।
ਇਹਦਾ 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 ਕੀ ਫਰਕ, ਉਹ ਦਿਖਾਇਓ।
ਤੇ
ਇਹਦੇ 'ਚ ਇਹਦਾ ਫਾਇਦਾ ਕੀ ਹੈ, ਕਲੱਚ ਦਾ ਕੀ ਫਰਕ ਹੁੰਦਾ ਇਹਦੇ ਨਾਲੋਂ, ਇਹ ਦਿਖਾਇਓ ਵਜਾ ਕੇ।
ਹਾਂਜੀ, ਬਸ ਇਹਦੀਆਂ ਸੁਰਾਂ ਪੱਕੀਆਂ ਨੇ ਜੀ ਇਹ, ਜਿਵੇਂ ਹਾਂ
ਹਾਂਜੀ, ਵਾਹ ਜੀ ਵਾਹ। ਅੱਛਾ, ਘੈਂਟ ਗੱਲਬਾਤ ਹੈ। ਇਹ ਇਹਦੇ ਨਾਲੋਂ ਮਹਿੰਗੀ ਆ।
ਹੈਂ ਹਾਂਜੀ।
ਤੇ ਮੈਂ ਤਾਂ ਕਿਸੇ ਕਲਾ- ਕਲਾਕਾਰ ਨੂੰ ਨਹੀਂ ਵਜਾਉਂਦੇ ਦੇਖਿਆ ਨੂੰ ਕਦੇ ਵੀ,
ਇਹ ਕਲਾਕਾਰ ਉਹੀ ਵਜਾਉਣਗੇ ਜੀ ਜਿਨ੍ਹਾਂ ਨੂੰ ਸੁਰ ਗਿਆਨ ਤੇ ਉਹ ਇਹਨਾਂ ਹਾਂ ਨੌਲੇਜ ਰੱਖਦੇ ਨੇ ਜੀ।
ਜਿਹੜੇ ਨੌਲੇਜ ਰੱਖਦੇ ਨੇ ਇਹਦੀ।
ਹਾਂ, ਆਮ ਬੰਦੇ ਆਮ ਬੰਦੇ ਦੀ ਵੱਸ ਦੀ ਗੱਲ ਨਹੀਂ ਹੈਗੀ ਜੀ ਇਹ।
ਠੀਕ ਹੈ। ਬਾਕੀ ਆ ਸਿੱਧੀ ਤੁੰਬੀ ਆ ਇਹ। ਹਾਂ, ਜਿਵੇਂ ਇਹ ਸਿੱਧੀ ਤੁੰਬੀ ਆ ਵੀ ਇਹਨੂੰ ਆਮ ਬੰਦਾ ਉਹ ਤਾਂ ਨਹੀਂ ਲੱਗਦਾ। ਮੈਂ ਤੁਹਾਨੂੰ ਦੱਸਦਾ ਵੀ ਉਹ ਤਾਂ ਇਹ ਤਾਂ ਸਿੱਧੀ ਆ, ਮੇਰੇ ਵਰਗਾ ਵੀ ਤਾਰ ਖੜਕਾ ਦੂੰ ਐ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹਦੇ ਤਾਂ ਉਹਦਾ ਕਹਿਣਾ ਕਲੱਚ ਗੇਅਰ 'ਚ ਖਾਸੇ ਲੱਗੇ ਹੋਏ ਨੇ, ਤੇ ਇਹਦਾ ਫਰਕ ਹੈ।
ਹਾਂਜੀ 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 ਹਾਂਜੀ। ਹਾਂਜੀ, ਇਹ ਮਿਹਨਤ ਜ਼ਿਆਦਾ ਭਾਲਦੇ ਆ ਜੀ ਸਿੱਖ ਵਜਾਉਣ ਲੱਗੇ।
ਠੀਕ ਠੀਕ ਹੈ।
ਹਾਂਜੀ
ਇਹਨੂੰ ਸਿੱਖਣ ਦੇ ਵਿੱਚ ਵੀ
ਹਾਂਜੀ ਹਾਂਜੀ।
ਦਿੱਕਤ ਆਉਂਦੀ ਹੋਊਗੀ ਨਾ?
ਦਿੱਕਤ ਆਉਂਦੀ ਹੈ ਜੀ, ਹਾਂਜੀ।
ਠੀਕ ਹੈ। ਇਹਦਾ ਸਮਾਂ ਵੱਧ ਲੈਂਦੀ ਹੋਊਗੀ ਸਿੱਖਣ ਵੇਲੇ।
ਹਾਂਜੀ, ਪਰ ਐਂ ਵੀ ਜਿਹਦੇ ਮਹਾਰਾਜ ਦੀ ਕਿਰਪਾ ਹੁੰਦੀ ਆ, ਉਹ ਰਾਹ ਕੱਢ ਹੀ ਲੈਂਦਾ ਜੀ।
ਠੀਕ ਹੈ। ਬ- ਕੋਈ ਗੱਲ ਤਾਂ ਉੱਥੇ ਆਂਦੀ ਵੀ ਕਲਾ ਹੁੰਦੀ ਹੈ ਹਰ ਇੱਕ ਦੇ ਅੰਦਰ ਹੈ, ਕੋਈ ਜਗਾ ਲੈਂਦਾ, ਕਿਸੇ ਦੀ ਸੁੱਤੀ ਰਹਿ ਜਾਂਦੀ ਹੈ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ।
ਇਹ ਅਸੀਂ ਨੇ ਆਪ ਖੁਦ ਬਣਾ ਕੇ ਕਿ ਨਾ ਜੀ ਬਣਾਉਣ ਦੀ ਕੋਸ਼ਿਸ਼ ਕਰੀ ਜੀ।
ਹਾਂਜੀ। ਇਹ ਮਹਿੰਗੀ ਇਹਦੇ ਨਾਲੋਂ?
ਹੈਂ ਹਾਂਜੀ।
ਇਹ ਇਹਦੀ ਕਿੰਨੀ ਕੀਮਤ ਹੈ?
ਇਹ ਆਮ ਮੈਂ ਦਈ ਜਾਣਾ ਜੀ ਪੰਜ ਕੁ ਹਜ਼ਾਰ ਰੁਪਏ ਦੀ ਬਣਾ ਕੇ ਜੀ।
ਅੱਛਾ ਜੀ, ਇੰਨੀ ਮਹਿੰਗੀ ਹੈ ਇਹ?
ਹਾਂਜੀ ਹਾਂਜੀ ਹਾਂਜੀ। ਇਹਦਾ ਟਾਈਮ ਜ਼ਿਆਦਾ ਲੱਗਦਾ ਜੀ।
ਹਮ, ਕਿੰਨੇ ਲੋਕ ਲੈ ਗਏ ਜੀ ਇਹਨੂੰ ਤੁਹਾਡੇ ਕੋਲੋਂ?
ਇਹ ਘੱਟੋ ਘੱਟ ਮੈਂ ਵੀਹ ਪੱਚੀ ਕੁ ਵੇਚਤੇ ਆ ਜੀ।
ਇਹ ਆ ਦੂਜੀਆਂ ਇਹ ਅਣਗਿਣਤ ਵੇਚਤੀਆਂ।
ਹੈਂ, ਇਹ ਤਾਂ ਅਣਗਿਣਤੀ ਵੇਚਤੇ ਜੀ। ਹਾਂਜੀ ਹਾਂਜੀ।
ਇਹਦਾ ਮਤਲਬ ਜਿਹੜੀ ਉਹਦੇ ਕਲਾ ਵਾਲੇ ਜਿਹੜੇ ਪੁਜਾਰੀ ਘੱਟ ਨੇ, ਇਹੀ ਕੰਮ ਹੋ ਗਿਆ ਨਾ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਵੀ ਜ਼ਿਆਦਾ ਜਿਹੜੇ ਮੁੰਡਾ ਅੱਜ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਕਰਦੇ।
ਵਾਹ। ਜਿਹੜੇ ਮਾਡਰਨ ਨੇ।
ਹਾਂ ਹਾਂਜੀ। ਉਹ ਜਦੋਂ ਪੁੱਛਦੇ ਨੇ ਕਿ ਨਾ ਵੀ ਅਗਲਾ ਕਹਿੰਦਾ ਵੀ ਯਾਰ ਫਲਾਣੇ ਥਾਂ ਵੀ ਸਾਡਾ ਮਿੱਤਰ ਹੈ ਵੀ ਉਹ ਬਣਾ ਕੇ ਦਿਓ ਸਾਨੂੰ, ਉਹ ਫਿਰ ਮੈਨੂੰ ਸਪੈਸ਼ਲ ਉਹ ਕਰ ਦਿੰਦੇ ਜੀ।
ਠੀਕ ਠੀਕ ਹੈ।
ਹਾਂਜੀ।
ਤੇ ਇਹਦੇ ਇਹਦੀ ਵੀ ਲੱਕੜ ਸਪੈਸ਼ਲ ਹੁੰਦੀ ਹੈ ਕੋਈ ਗੱਲ? ਇਹਦੇ ਚ ਕੀ ਕੀ ਸਮਾਨ ਲੱਗਿਆ ਹੈ ਤੁਹਾਡਾ?
ਨਹੀਂ, ਲੱਕੜ ਤਾਂ ਇਹਦੀ ਆਮ ਹੈ ਜੀ, ਆਹ ਬਿਲਦਾ ਜੀ, ਆਹ ਆਪਣੀ ਆਮ ਲੱਕੜ ਹੈ ਜੀ ਚੀਲ ਦੀ।
ਹਾਂਜੀ। ਅੱਛਾ, ਇਹ ਇਹ ਬਿਲ ਦਾ ਆ ਜਿਹੜਾ ਆਪਣਾ ਦਰਖਤ ਅ, ਪੇੜ ਲੱਗੇ ਹੁੰਦੇ ਨੇ, ਫਲ ਹੁੰਦਾ ਨਾ ਬਿੱਲ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦਾ ਇਹ ਤੁਸੀਂ ਆਪ ਸੁਕਾ ਕੇ ਬਣਾਉਂਦੇ ਹੋ?
ਹਾਂਜੀ, ਇਹ ਬਾਜ਼ਾਰੋਂ ਲੈ ਆਉਂਦਾ ਜੀ।
ਠੀਕ ਹੈ, ਬਿੱਲ।
ਹਾਂਜੀ ਹਾਂਜੀ। ਕਈਆਂ 'ਚ ਨਾਰੀਅਲ ਦਾ ਵੀ ਲਾ ਦਿੰਦੇ ਆ, ਉਹ ਟੁੱਟਦਾ ਨਹੀਂ, ਇਹ ਟੁੱਟ ਜਾਂਦਾ ਜੀ ਡਿੱਗ ਕੇ।
ਹੂੰ।
ਉਹ ਨਾਰੀਅਲ ਦਾ ਟੁੱਟਦਾ ਨਹੀਂ ਹੈਗਾ ਜੀ।
ਠੀਕ ਹੈ।
ਨਾਰੀਅਲ ਦਾ ਵੀ ਲਾ ਦਿੰਦੇ ਜੀ ਕਈ।
ਅੱਛਾ, ਨਾਰੀਅਲ ਵੀ ਲੱਗ ਜਾਂਦਾ ਅ, ਜਿਹੜਾ ਉਹ ਪਾਣੀ ਵਾਲਾ ਨਾਰੀਅਲ ਹੁੰਦਾ, ਉਹਦੇ ਵਿੱਚੋਂ ਕੱਢ ਕੇ।
ਹਾਂਜੀ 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 ਹਾਂਜੀ।
ਠੀਕ ਹੈ। ਇੱਕ ਉਹ ਇੱਕ ਹੋਰ ਆਈਟਮ ਉਹ ਵੀ ਬਣਾਉਂਦੇ ਹੋ ਤੁਸੀਂ, ਵੱਡਾ ਹਰਾ ਹੁੰਦਾ ਤੁੰਬਾ ਕਹਿੰਦੇ, ਕਤਾਰੀ ਕੀ ਹੁੰਦਾ ਉਹ? ਇਦਾਂ ਦੀ ਅ, ਤੁੰਬੀ ਦੀ ਇਹਦੇ ਵਿੱਚ ਹੀ ਹੁੰਦਾ ਉਹ।
ਹੂੰ, ਦੇਖੋ ਜੀ, ਸਾਜ਼ ਤਾਂ ਜੇ ਕੋਈ ਦਿਖਾ ਦੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਣਾ ਦਿੰਦੇ ਜੀ ਆਪਾਂ ਸਾਰੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਮਤਲਬ ਉੱਦਾਂ ਵੀ ਜੇ ਕੋਈ ਕਹੇ ਵੀ ਆਹ ਸਾਜ਼ ਸਾਨੂੰ ਚਾਹੀਦਾ, ਬਣਾ ਦਿੰਦੇ ਹੋ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਜੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹ ਤੁਹਾਨੂੰ ਕਿੱਥੋਂ ਸ਼ੁਰੂਆਤ ਹੋਈ ਵੀ ਤੁਸੀਂ ਇਹ ਲਾਈਨ 'ਚ ਜਿਹੜੇ ਆ ਗਏ?
ਇਹ ਜੀ ਮੈਨੂੰ ਪਹਿਲਾਂ ਮੈਂ ਤਬਲਾ ਪਲੇ ਕਰਦਾ ਸੀਗਾ ਜੀ।
ਅੱਛਾ ਜੀ, ਕਿੱਥੇ?
ਹਾਂ, ਆਪਣੇ ਮਸਤੂਆਣਾ ਸਾਹਿਬ ਸਿੱਖਦੇ ਸੀਗੇ ਜੀ।
ਠੀਕ ਹੈ।
ਹਾਂ, ਰਾਗੀ ਲਾਲ ਸਿੰਘ ਸੀ ਉਸਤਾਦ ਜੀ ਆਪਣੇ।
ਠੀਕ ਹੈ।
ਤੇ ਉਹ ਯਾਨੀ ਕਿ ਇੰਨਾ ਕੁ ਪਿਆਰ ਕਰਦੇ ਸੀਗੇ, ਜਦੋਂ ਮੈਂ ਉਹਨਾਂ ਲਵੇ ਲੈਸਨ ਤਿਆਰ ਕਰਕੇ ਦਿੰਦੇ ਸੀ ਮੈਨੂੰ, ਮੈਂ ਪੂਰੀ ਚੜ੍ਹਦੀ ਕਲਾ 'ਚ ਤਿਆਰ ਕਰਕੇ ਲੈ ਕੇ ਜਾਂਦਾ ਜੀ।
ਹੂੰ। ਠੀਕ ਹੈ।
ਹਾਂਜੀ। ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੂੰ sarangi ਤਿਆਰ ਕਰ, ਵੀ sarangi 'ਤੇ ਆਪਾਂ ਕੀਰਤਨ ਕਰਿਆ ਕਰਾਂਗੇ।
ਅੱਛਾ।
ਤੇ ਜੀ ਮੈਨੂੰ ਉਹ ਚੇਟਕ ਪਈ ਜਦੋਂ ਮੈਂ ਫਿਰ ਦਸਵੀਂ ਪਾਸ ਕਰਕੇ ਜੀ ਤੇ ਮੈਂ ਕੰਮ 'ਤੇ ਲੱਗ ਗਿਆ ਜੀ ਸੰਗਰੂਰ। ਮੈਂ ਕਿਹਾ ਲੱਕੜ ਸਿੱਧੀ ਛਿੱਲਣੀ ਰੰਦਣੀ ਹੈ ਨਾ, ਵੀ ਇਹ ਆਪਾਂ ਕਿਸੇ ਉਸਤਾਦ ਬੰਦੇ ਲਈ ਵੀ ਸਿੱਖੀਏ ਜੀ।
ਹੂੰ। ਹੂੰ।
ਤੇ ਜੀ ਫਿਰ ਮੈਂ ਉੱਥੋਂ ਮੈਨੂੰ ਸਾਲ ਕੁ ਹੋ ਗਿਆ ਸੀ, ਉਹ ਤੋਂ ਬਾਅਦ ਮੈਂ ਪਹਿਲੀ sarangi ਤਿਆਰ ਕਰੀ ਜੀ ਰਘੋੜੇ ਦੀ ਲੱਕੜ 'ਤੇ।
ਹੂੰ। ਠੀਕ ਹੈ।
ਹਾਂਜੀ। ਉਹ ਵਜਾਈ ਨਛੱਤਰ ਸਿੰਘ ਛੱਤੇ ਨੇ ਜੀ, ਅਲਬੇਲੇ ਦੀ ਪਹਿਲੀ ਕੈਸਟ ਆਈ ਸੀ ਜੀ ਮਾਤਾ ਸੁਲੱਖਣੀ ਜੀ, ਉਹਦੇ ਵਿੱਚ ਵਜਾਈ ਤੇ ਬਹੁਤ ਪਿਆਰ ਮਿਲਿਆ ਜੀ।
ਅੱਛਾ, ਉਹਦੇ ਵਿੱਚ ਵਜਾਈ ਸੀ। ਉਹ ਵੀ sarangi ਵਧੀਆ ਵਜਾਉਂਦੇ ਨੇ, ਮੈਂ ਸੁਣਿਆ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਉਹ ਤੋਂ ਬਾਅਦ ਮੇਰੀਆਂ ਮੈਂ ਪੰਜ ਸੱਤ sarangiਆਂ ਹੋਰ ਵਜਾ ਬਣਾਈਆਂ, ਕੈਨੇਡਾ ਅਮਰੀਕਾ ਗਈਆਂ ਜੀ ਮੇਰੀਆਂ।
ਹੂੰ।
ਤੇ ਮਤਲਬ ਉਹ ਤੋਂ ਬਾਅਦ ਮੇਰਾ ਦੇਖੋ ਜੀ, ਜਿਵੇਂ ਆਪਾਂ ਕਹਿੰਦੇ ਨੇ ਸੋਸ਼ਲ ਮੀਡੀਆ ਤੇ ਤੇ ਬੰਦਾ ਐਕਟਿਵ ਹੁੰਦਾ ਜੀ, ਤੇ ਉਹ ਮੇਰੇ ਤੋਂ ਸਾਂਭਿਆ ਨਹੀਂ ਗਿਆ ਜੀ। ਠੀਕ ਹੈ।
ਜੇ ਕੈਨੇਡਾ ਅਮਰੀਕਾ ਜਾਣ ਦੇ ਬਾਵਜੂਦ ਵੀ ਤੁਸੀਂ ਦੇਖੋ ਅੱਗੇ ਨਹੀਂ ਵਧੇ।
ਹਾਂਜੀ, ਅੱਗੇ ਨਹੀਂ ਵਧਿਆ ਜੀ। ਹਾਂਜੀ
ਇਹ ਤੁਹਾਨੂੰ ਇੱਥੇ ਲੱਗਦਾ ਵੀ ਸੋਸ਼ਲ ਮੀਡੀਆ ਦੀ ਕਮੀ ਕਾਰਨ ਵੀ ਮੇਰੇ ਐਕਟਿਵ ਨਾ ਹੋਣ ਕਾਰਨ?
ਹਾਂਜੀ ਹਾਂਜੀ ਹਾਂਜੀ। ਮੈਨੂੰ ਬਹੁਤ ਘਾਟ ਮਹਿਸੂਸ ਹੁੰਦੀ ਹੈ ਵੀ ਮੈਂ ਵੀ ਇਹ ਚੀਜ਼ ਨੂੰ ਅਪਣਾ ਨਹੀਂ ਸਕਿਆ ਜੀ।
ਦੇਖੋ ਮਿੱਤਰੋ, ਗੱਲ ਨੋਟ ਕਰਨ ਵਾਲੀ ਹੈ ਨਾ, ਜਿੱਥੇ ਸੋਸ਼ਲ ਮੀਡੀਆ ਮਾੜਾ ਸਾਬਤ ਹੋ ਰਿਹਾ, ਉੱਥੇ ਜਿਨ੍ਹਾਂ ਨੇ ਚੰਗੇ ਵਾਸਤੇ ਵਰਤਣਾ ਉਹਨਾਂ ਨੂੰ ਘਾਟ ਵੀ ਮਹਿਸੂਸ ਹੁੰਦੀ ਹੈ। ਜਿਵੇਂ ਬਾਈ ਬੈਠੇ ਨੇ ਆਪਣੇ ਨਾਲ ਹਨਾ, ਜਗਵਿੰਦਰ ਜੀ, ਕਹਿੰਦੇ ਵੀ ਜੇ ਮੈਂ ਸੋਸ਼ਲ ਮੀਡੀਆ ਤੇ ਐਕਟਿਵ ਹੁੰਦਾ ਤੇ ਅੱਜ ਗੱਲ ਕਿਤੇ ਨਾ ਕਿਤੇ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਜਿਵੇਂ ਤੁਸੀਂ ਕਿਹਾ ਕੈਨੇਡਾ ਅਮਰੀਕਾ ਦੇ ਵਿੱਚ ਸਾਜ਼ ਭੇਜੇ ਨੇ।
ਹਾਂਜੀ ਹਾਂਜੀ।
ਤੇ ਇੱਕ ਮੈਂ ਦੇਖ ਰਿਹਾ ਸੀ ਬਾਈ ਆ ਪਹਿਲਾਂ ਆ ਕੇ, ਇਹ ਤੁਹਾਡੇ ਕੋਲੇ ਆ ਪੁਰਾਤਨ ਸਾਜ਼ ਹੈ ਜਿਹੜਾ, ਇਹ ਦਿਖਾਓ ਮਾੜਾ ਜਿਹਾ, ਇਹਦੇ ਬਾਰੇ ਜਾਣਕਾਰੀ, ਇਹ ਕਿੱਥੋਂ ਦੀ ਤੁਸੀਂ ਬਣਾਇਆ, ਕੀ ਗੱਲਬਾਤ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ਾਂ ਮਿੱਤਰੋ ਖਤਮ ਹੋ ਰਹੀਆਂ ਨੇ, ਤੁਹਾਨੂੰ ਤਾਂ ਦਿਖਾ ਰਿਹਾ ਦੇਖੋ। ਤੇ ਦੂਜੀ ਗੱਲ ਹੈ ਕਿ ਬਾਈ ਨੂੰ ਸਪੋਰਟ ਕਰਨੀ ਹੈ, ਜਿੰਨੇ ਮੈਨੂੰ ਦੇਖਦੇ ਨੇ ਮੇਰੇ ਵੀਰ, ਫੋਲੋ ਕਰਦੇ ਨੇ, ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਈ ਨੂੰ ਸਪੋਰਟ ਕਰਨੀ ਹੈ ਇਹਨਾਂ ਦੇ ਕੰਮ ਨੂੰ, ਹਨਾ ਜੀ। ਤੇ ਇਹਦੇ ਬਾਰੇ ਜਾਣਕਾਰੀ ਦਿਓ ਕਿ ਇਹਨੂੰ ਸਾਜ਼ ਦਾ ਕੀ ਨਾਮ ਪਹਿਲਾਂ ਦੱਸਿਓ।
ਇਹ ਦਿਲਰੁਬਾ ਜੀ।
ਦਿਲਰੁਬਾ, ਇਹਨੂੰ ਦਿਲਰੁਬਾ ਕਹਿੰਦੇ ਨੇ।
ਹਾਂਜੀ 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 ਹਾਂਜੀ।
ਠੀਕ ਆ ਜੀ। ਇਹ ਤੁਸੀਂ ਬਣਾਈ ਆ?
ਇਹ ਹਾਂਜੀ, ਇਹ ਆਪਾਂ ਨੇ ਤਿਆਰ ਕਰਿਆ ਸੀਗਾ ਜੀ ਇਹਦੇ ਨਾਲ ਦਾ।
ਓਕੇ।
ਤੇ ਇਹ ਕਿਸੇ ਸਿੰਘ ਨੇ ਦਿੱਤਾ ਸੀਗਾ ਮਾਡਲ ਜੀ।
ਅੱਛਾ, ਇਹ ਤੁਹਾਡੇ ਕੋਲੇ ਮਾਡਲ ਆਇਆ ਸੀਗਾ, ਤੁਸੀਂ ਇਹਦੇ ਨਾਲ ਦਾ ਬਣਾ ਕੇ ਭੇਜਤਾ।
ਹਾਂ, ਇਹਦੇ ਨਾਲ ਦੇ ਬਣਾ ਕੇ ਦੋ ਤਿੰਨ ਦੇ ਤੇ ਜੀ ਉਹਨਾਂ ਨੂੰ।
ਠੀਕ ਹੈ ਜੀ,
ਹਾਂਜੀ, ਉਹਨਾਂ ਨੇ ਫਿਰ ਆਪਾਂ ਨੂੰ ਇਹ ਕਹਿੰਦੇ ਵੀ ਤੁਸੀਂ ਤੁਹਾਡੇ ਹੱਥ 'ਚ ਕਲਾ ਹੈ, ਵੀ ਤੁਸੀਂ ਇਹਨੂੰ ਦੇਖ ਕੇ ਹੋਰ ਬਣਾਇਆ ਕਰੋ।
ਹੋਰ ਬਣਾ ਲਓ। ਠੀਕ ਹੈ।
ਹਾਂਜੀ ਹਾਂਜੀ।
ਜਿਹੜੇ ਇਹਦੀ ਆਵਾਜ਼ ਦਾ ਤਾਂ ਨਹੀਂ ਕੋਈ ਫਰਕ ਹੁੰਦਾ ਵੀ ਜਿਹੜਾ ਤੁਸੀਂ ਬਣਾ, ਜਿਵੇਂ ਇਹ ਇਦਾਂ ਇਹਦੀ ਆਵਾਜ਼ ਸੁਣਾਇਓ ਪਹਿਲਾਂ, ਆਵਾਜ਼ ਸੁਣਾਓ ਇਹਦੀ।
ਤੇ ਨਹੀਂ, ਆਵਾਜ਼ ਦਾ ਤਾਂ ਨਹੀਂ ਕੋਈ ਫਰਕ ਹੁੰਦਾ ਜੀ, ਤੇ ਬਸ ਉਹਨਾਂ ਨੂੰ ਉਹਨਾਂ ਦੀ ਕੁਆਲਿਟੀ ਜਿਹੜੇ ਵਜਾਉਂਦੇ ਨੇ ਜੀ, ਉਹਨਾਂ ਨੂੰ ਪਤਾ ਹੁੰਦਾ ਜੀ ਵੀ ਕਿਹੜੇ, ਹਾਂ ਵੀ ਉਹ।
ਹਾਂਜੀ, ਹਾਂ, ਉਹਨਾਂ ਨੂੰ ਪਤਾ ਹੁੰਦਾ। ਹਾਂਜੀ, ਹੁਣ ਜਿਹੜੇ ਆਮ ਬੰਦੇ ਨੇ ਜਿਨ੍ਹਾਂ ਨੂੰ ਸਾਜ਼ਾਂ ਦੇ ਨਾਲ ਪਿਆਰ ਨਹੀਂ, ਉਹਨਾਂ ਨੂੰ ਤਾਂ ਅਜੀਬ ਲੱਗਦਾ। ਇਹ ਤੁਸੀਂ ਬਹੁਤ ਸਾਰੇ ਸ਼ਬਦ ਕੀਰਤਨ ਦੇ ਵਿੱਚ ਦੇਖਿਆ ਹੋਣਾ ਜਾਂ ਦਰਬਾਰ ਸਾਹਿਬ ਇਦਾਂ ਦੇ ਸਾਜ਼ ਅੱਜ ਕੱਲ੍ਹ ਤੁਸੀਂ ਹੁਣ ਦੇਖ ਸਕਦੇ ਹੋ, ਤਾਜ਼ਾ ਤਾਜ਼ਾ ਅੱਜ ਕੱਲ੍ਹ ਚੱਲ ਰਿਹਾ ਜੀ। ਉੱਥੇ ਸ਼ਾਸਤਰੀ ਜਿਹੜਾ ਦਰਬਾਰ ਸਾਹਿਬ ਤੁਸੀਂ ਜਾਓਗੇ ਨਾ, ਇਹ ਸ਼ਾਸਤਰੀ ਸੰਗੀਤ ਦਾ ਅਭਿਆਸ ਚੱਲ ਰਿਹਾ, ਉਹਦੀਆਂ ਕਲਾਸਾਂ ਵੀ ਚੱਲ ਰਹੀਆਂ ਨੇ।
ਹਾਂਜੀ ਹਾਂਜੀ
ਇਹ ਕਿਸੇ ਨੇ ਸਿੱਖਣਾ ਆਉਂਦਾ, ਮੈਂ ਨਾਲ ਨਾਲ ਬੇਨਤੀ ਕਰਦਾ। ਅੱਛਾ, ਇਹ ਵੀ ਤੁਸੀਂ ਬਣਾ ਕੇ ਭੇਜ ਦਿੱਤਾ, ਇਹਦੀ ਕਿੰਨੀ ਕੁ ਕੀਮਤ ਹੁੰਦੀ ਹੈ?
ਹਾਂਜੀ ਹਾਂਜੀ। ਇਹ ਪੰਦਰਾਂ ਕੁ ਹਜ਼ਾਰ ਰੁਪਏ ਦਾ ਬਣਾ ਕੇ ਦੇ ਦੇਣੇ ਜੀ।
ਅੱਛਾ, ਪੰਦਰਾਂ ਕੁ ਹਜ਼ਾਰ ਦਾ।
ਹਾਂਜੀ ਹਾਂਜੀ।
ਇਹ ਇਹਦੇ ਤਾਂ ਪ੍ਰੇਮੀ ਘੱਟ ਹੋਣਗੇ,
ਨਹੀਂ, ਵਾਹਵਾ ਨੇ ਜੀ। ਅੱਜ ਕੱਲ੍ਹ ਬਹੁਤ ਜਿੱਥੇ ਵੀ ਆਪਣੇ ਕਾਲਜ ਨੇ, ਦਮਦਮਾ ਸਾਹਿਬ, ਕੋਈ ਤਲਵੰਡੀ ਦਮਦਮਾ ਸਾਹਿਬ ਜੀ, ਬੁੱਢਾ ਜੋੜ।
ਮੰਨ ਲਓ ਜਿਹੜੇ ਕਹਿ ਦਈਏ ਐਸ ਜੀ ਪੀ ਸੀ ਦੇ ਜਿੰਨੇ ਕਾਲਜ ਨੇ ਹਨਾ, ਜਿੱਥੇ ਸੰਗੀਤਕ ਵਿੱਦਿਆ ਦਿੱਤੀ ਜਾਂਦੀ ਹੈ ਨਾ, ਤੇ ਉੱਥੇ ਇਹ ਸਾਜ਼ ਸਾਰੇ ਤੰਤੀ ਸਾਜ਼ ਸਿਖਾਉਂਦੇ ਆ ਨਾ।
ਹਾਂਜੀ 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 ਹਾਂਜੀ
ਵਾਹ ਜੀ ਵਾਹ। ਤੇ ਬਾਈ ਜੀ, ਪਰਿਵਾਰ ਕਿੰਨੀ ਕੁ ਸਪੋਰਟ ਕਰਦਾ ਇਸ ਦੇ ਵਿੱਚ, ਕਿਉਂਕਿ ਤੁਹਾਡਾ ਕੰਮ ਜੋੜੀਆਂ ਦਾ ਨਾਲ?
ਹਾਂਜੀ। ਮੈਂ ਠੇਕੇਦਾਰੀ ਕਰਦਾ ਜੀ ਜੋੜੀ ਬੱਲੇ ਦੀ।
ਅੱਛਾ, ਠੇਕੇਦਾਰੀ ਕਰਦੇ, ਫਿਰ ਉਧਰੋਂ ਟਾਈਮ ਤੋਂ ਕਿਵੇਂ ਸੈੱਟ ਕਰਦੇ ਹੋ ਆਪਦਾ?
ਹਾਂ। ਬਸ ਜੀ, ਜਿੱਦੇ ਮਨ ਜੀ ਖੁਸ਼ ਹੁੰਦਾ ਹੈ ਹੈਂ ਜਾਂ ਕਦੇ ਕਿਤੇ ਜਾਣਾ ਹੁੰਦਾ, ਅੱਧਾ ਦਿਨ ਉੱਧਰ ਲਾਇਆ ਜੀ, ਆ ਕੇ ਉਹ ਕਰ ਲਿਆ ਜੀ।
ਹੂੰ।
ਤੇ ਬਸ ਜਿੱਦੇ ਕੋਈ ਰੂਹ ਜੀ ਹੁੰਦੀ ਆ ਖੜੀ ਹੋਈ, ਉੱਦਾਂ ਐ ਬਹਿ ਜਾਂਦੇ ਜੀ, ਫਿਰ ਲਾ ਦਿੰਦੇ।
ਅੱਛਾ, ਤੇ ਕਦੇ ਕਦੇ ਰੂਹ ਮਿਸ ਵੀ ਹੁੰਦੀ ਹੋਊ ਵੀ ਯਾਰ ਇਹ ਇਹਦਾ ਸਮਾਨ ਘੱਟ ਵਿਕਦਾ, ਕਿਉਂਕਿ ਇਹਦੇ ਇਹ ਇਹਦੇ ਚਸਕਾ ਲੋਕਾਂ ਨੂੰ ਘੱਟ ਆ ਨੇ ਇਹ ਚੀਜ਼ਾਂ ਦਾ।
ਹਾਂ ਜੀ ਹਾਂ ਜੀ, ਹੋ ਜਾਂਦਾ ਜੀ ਕਦੇ ਕਦੇ।
ਹੁਣ ਤੁਹਾਡਾ ਜਿਹੜਾ ਨਵੀਂ ਜਨਰੇਸ਼ਨ ਹੈ, ਬਹੁਤ ਘੱਟ ਇਹ ਚੀਜ਼ਾਂ ਦੇ ਮਗਰ ਲੱਗਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
sarangi ਹੈ, ਇਹ ਆਮ ਬੰਦਾ ਨਹੀਂ ਇਹਨੂੰ ਹੱਥ ਪਾਉਂਦਾ ਹਨਾ, ਤਾਂ ਕਰਕੇ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਚੱਕ ਲਾ ਧਰ ਵਾਲਾ ਕੰਮ ਚੱਲਦਾ।
ਹਾਂਜੀ ਹਾਂਜੀ
ਤੇ ਕਦੇ ਹੋਇਆ ਕਦੇ ਇਦਾਂ ਦਾ ਮਨ ਵੀ ਯਾਰ ਕਿੱਥੇ ਪੰਗਾ ਲੈ ਲਿਆ ਆਪਾਂ ਨੇ, ਉਦੋਂ ਤਾਂ ਆਸ ਕੀਤੀ ਤੁਹਾਨੂੰ ਵੀ ਪੂਰੀ ਇਹਦੇ ਨਾਲ,
ਹਾਂਜੀ, ਖੜਕੇ ਦੜਕੇ ਵਾਲਾ ਜ਼ਿਆਦਾ। ਹਾਂਜੀ, ਤੇ ਵੈਸੇ ਉਹ ਕਦੇ ਮ- ਮਨ ਫਿੱਕਾ ਨਹੀਂ ਪਿਆ ਹੈਗਾ ਜੀ।
ਤੁਸੀਂ ਜੁੜੇ ਰਹੇ ਹੋ?
ਹਾਂ, ਜੁੜੇ ਰਹੇ ਜੀ। ਹਾਂਜੀ,
ਠੀਕ ਹੈ, ਵੀ ਇਹ ਨਹੀਂ ਲੱਗਿਆ ਯਾਰ ਵੀ ਘੱਟ,
ਘੱਟ ਵੱਧ। ਹਾਂਜੀ
ਵੀ ਜੋ ਜਿਹੋ ਜਿਹੇ ਮਰਜ਼ੀ ਹਾਲਾਤ ਨੇ ਹਨਾ, ਵੀ ਕਦੇ ਮਹਿਸੂਸ ਵੀ ਨਹੀਂ ਹੋਇਆ ਤੁਹਾਨੂੰ ਵੀ ਯਾਰ ਵੀ ਯਾਰ ਆਪਣਾ ਜੇ ਕਿਤੇ ਵਧੀਆ ਚੱਲੇ ਇਹ?
ਹਾਂਜੀ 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 ਹਾਂਜੀ। ਦੇਖੋ ਜੀ, ਪਹਿਲੀ sarangi ਮੈਂ ਬਾਨਵੇਂ ਤਰਾਨਵੇਂ ਚ ਬਣਾਈ ਸੀ ਜੀ, ਤੇ ਉਦੋਂ ਬਾਅਦ ਮੇਰਾ ਚੱਲਦਾ ਹੀ ਆਇਆ ਜੀ ਕੰਮ, ਤੇ ਹੌਲੀ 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 ਕਦੇ ਬਾ- ਯਾਨੀ ਕਿ ਮੈਂ ਇਹਦੇ ਨਾਲ ਟੁੱਟਿਆ ਨਹੀਂ ਹੈਗਾ ਜੀ।
ਹੂੰ, ਠੀਕ ਹੈ।
ਹਾਂਜੀ
ਅੱਗੇ ਤੁਹਾਡੇ ਬੱਚੇ ਵੀ ਇਹਦੇ ਹੈਗੀ ਲਗਨ ਉਹਨਾਂ ਨੂੰ ਕਿ ਨਹੀਂ?
ਹਾਂਜੀ, ਬੇਟਾ ਜੀ ਦਸਵੀਂ ਚ ਪੜ੍ਹਦਾ ਜੀ।
ਹੂੰ
ਉਹ ਅਲਗੋਜੇ ਤੇ ਢੱਡ ਤੇ ਤਬਲਾ ਤੇ ਵਧੀਆ ਵਜਾ ਲੈਂਦਾ ਜੀ।
ਹੂੰ ਅੱਛਾ, ਉਹ ਤਿਆਰ ਕਰਨ ਵਾਲੇ ਪਾਸੇ?
ਤਿਆਰ ਕਰਨ ਵਾਲੇ ਪਾਸੇ ਨਹੀਂ ਹਜੇ ਜੀ।
ਠੀਕ ਹੈ, ਮਤਲਬ ਕਿ ਪਲੇ ਕਰਦਾ।
ਹਾਂਜੀ ਹਾਂਜੀ, ਉਹ ਪੜ੍ਹਾਈ 'ਚ ਮਾੜਾ ਜਿਹਾ ਉਹ ਰੱਖਿਆ।
ਚਲੋ, ਪੜ੍ਹਾਈ 'ਚ ਇੰਟਰਸਟ ਵੀ ਹੋਣਾ ਉਹ ਵੀ ਜ਼ਰੂਰੀ ਹੈ, ਪੜ੍ਹਾਈ ਨਹੀਂ ਖਰਾਬ ਕਰਨੀ ਨਾਲ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਉਹ ਮੇਰੇ ਕੰਮ 'ਚ ਹੱਥ ਵਟਾਉਂਦਾ ਜੀ ਵਧੀਆ।
ਠੀਕ ਹੈ।
ਹਾਂਜੀ।
ਤੇ ਪੰਜਾਬੀਆਂ ਨੂੰ ਕੀ ਬੇਨਤੀ ਕਰੋਗੇ ਤੁਸੀਂ ਸਾਡੇ ਭਰਾਵਾਂ?
ਬੇਨਤੀ ਤਾਂ ਇਹੀ ਹੈ ਜੀ, ਦੇਖੋ ਵੀ ਸੰਗੀਤ ਇੱਕ ਇਹੋ ਜਿਹੀ ਰੂਹ ਦੀ ਖੁਰਾਕ ਹੈ।
ਹੂੰ।
ਹੈ ਜੀ, ਵੀ ਜਿਹੜੇ ਤੁਸੀਂ ਆਹ ਕੱਚੇ ਪੱਲੇ ਨਸ਼ੇ ਕਰਦੇ ਹੋ, ਹੈ ਜੀ, ਤੇ ਵੀ ਯਾਨੀ ਕਿ ਸੰਗੀਤ ਦਾ ਨਸ਼ਾ ਕਰੋ।
ਹੂੰ, ਬਿਲਕੁਲ, ਕਰੋ ਵਾਹ। ਕਹਿੰਦੇ ਵੀ ਦੇਖੋ, ਜਿਵੇਂ ਸ਼ਰਾਬੀ ਆਥਣੇ ਠੇਕੇ 'ਚ ਭੱਜਦਾ, ਉਵੇਂ ਜਿਕਰੀ ਜੇ ਲੱਗਣ ਲੱਗ ਜੇ ਵੀ ਮੈਂ ਜਾ ਕੇ sarangi ਚੱਕਾਂ, ਮੈਂ ਜਾ ਕੇ ਢੱਡ ਚੱਕਾਂ ਜਾਂ ਮੈਂ ਤੂੰਬੀ ਚੱਕਾਂ, ਤੇ ਫਿਰ ਗੱਲ ਬਣਦੀ ਆ।
ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ।
ਜਿਹੜੀ ਆਸ਼ਕੀ ਨਸ਼ੇ ਦੀ ਨਹੀਂ ਕਰਨੀ ਤਾਂ ਤੁਸੀਂ ਸਾਜ਼ਾਂ ਦੀ ਕਰੋ, ਸੰਗੀਤ ਦੀ ਕਰੋ, ਹਨਾ।
ਹਾਂਜੀ ਹਾਂਜੀ।
ਜਿਵੇਂ ਗਾਣੇ ਸੁਣਦੇ ਆਪਾਂ ਨਾ, ਗਾਣੇ ਸੁਣਦੇ ਜੇ ਗੁਰਬਾਣੀ ਸੁਣਨ ਲੱਗ ਜੇ ਜ਼ਿੰਦਗੀ ਬਣ ਜਾਂਦੀ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ।
ਗਾਣੇ ਸੁਣ ਕੇ ਨਹੀਂ ਪਤਾ ਲੜਾਈ ਕਰ ਲਈਏ।
ਹਾਂਜੀ ਹਾਂਜੀ।
ਉਵੇਂ ਜਿਕਰੀ ਨਸ਼ਾ ਕਰਕੇ ਵੀ ਲੜਾਈ ਹੋ ਜਾਂਦੀ ਹੈ ਜਾਂ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਜੇ ਤੁਸੀਂ ਇਦਾਂ ਦਾ ਨਸ਼ਾ ਲਾ ਲਈਏ, ਕਹਿ ਦਈਏ ਆਪਾਂ ਵੀ ਚਾਹੇ ਤੁਸੀਂ ਢੱਡ ਵਜਾਉਣ ਵਾਲਾ ਜਾਂ ਬਣਾਉਣ ਵਾਲਾ, sarangi ਵਜਾਉਣ ਵਾਲਾ ਲੱਗ ਗਿਆ, ਚਾਹੇ ਦੀ ਬਣਾਉਣ ਵਾਲਾ ਲੱਗ ਗਿਆ, ਤਾਂ ਤੁਹਾਡਾ ਜੀਵਨ ਬਣ ਜਾਊਗਾ।
ਹਾਂਜੀ, ਹਾਂਜੀ, ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਆ ਜੀ। ਤੇ ਬਾਕੀ ਬਾਈ ਮੈਂ ਅਖੀਰ ਦੇ ਉੱਤੇ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਜਿੰਨੇ ਮੈਨੂੰ ਦੇਖ ਰਹੇ ਨੇ, ਅਤੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਜਾਂ ਜਿਹੜੇ ਢਾਡੀ ਲਾਈਨ ਦੇ ਵਿੱਚ ਹੈਗੇ ਨੇ, ਜਿੰਨੇ ਵੀ ਸੰਗੀਤ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਬਾਈ ਹਜੇ ਬਹੁਤ, ਮੈਂ ਕਹਿੰਦਾ ਵੀ ਦਬਿਆ ਬੈਠਾ, ਮੈਂ ਤੁਹਾਨੂੰ ਪੰਜਾਬੀ 'ਚ ਹੀ ਬੇਨਤੀ ਕਰ ਰਿਹਾ ਵੀ ਦਬਿਆ ਬੈਠਾ, ਬਾਈ ਨੂੰ ਇੱਕ ਉੱਪਰ ਲੈ ਕੇ ਆਓ, ਕਿਉਂਕਿ ਸੋਸ਼ਲ ਮੀਡੀਆ ਤੋਂ ਬਾਈ ਦਾ ਗੈਪ ਰਿਹਾ, ਕਈ ਵਾਰੀ ਨਹੀਂ ਧਿਆਨ ਹੁੰਦਾ ਇੱਧਰ ਨੂੰ ਵੀ, ਤਾਂ ਕਰਕੇ ਜਿੱਥੇ ਕੈਨੇਡਾ ਅਮਰੀਕਾ ਦੇ ਵਿੱਚ ਇਹਨਾਂ ਨੇ ਆਪਣੇ ਸਾਜ਼ ਭੇਜੇ ਨੇ ਤੇ ਉਹਦੇ ਇੰਨਾ ਹੋਣ ਦੇ ਬਾਵਜੂਦ ਵੀ ਅੱਜ ਬਾਈ ਬਹੁਤ ਹਜੇ ਨੀਵੇਂ ਪੱਧਰ ਤੇ ਆ। ਮੈਂ ਕਹਿੰਦਾ ਵੀ ਪੂਰੇ ਪੰਜਾਬ 'ਚ ਪਤਾ ਲੱਗਣਾ ਚਾਹੀਦਾ, ਤੁਸੀਂ ਸਪੋਰਟ ਕਰਨੀ ਹੈ ਵੱਧ ਤੋਂ ਵੱਧ। ਤੇ ਬਾਈ ਦਾ ਐਡਰੈਸ, ਬਾਈ ਤੁਹਾਡਾ ਆਪਣਾ ਐਡਰੈਸ ਦੱਸਿਓ।
ਹਾਂਜੀ, ਪਿੰਡ ਕਾਂਜਲਾ ਜੀ ਸਾਡਾ।
ਹਾਂਜੀ।
ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ ਹੈ।
ਹਾਂਜੀ।
ਸੰਗਰੂਰ ਤੋਂ ਕਿੰਨਾ ਦੂਰ ਹੈ?
ਸੰਗਰੂਰ ਤੋਂ ਬਾਰਾਂ ਕਿਲੋਮੀਟਰ ਹੈ ਜੀ।
ਬਾਰਾਂ ਕਿਲੋਮੀਟਰ ਸੰਗਰੂਰ।
ਮਸਤੂਆਣਾ ਸਾਹਿਬ ਦੇ ਲਵੇ ਚਾਰ ਕਿਲੋਮੀਟਰ ਪੈ ਜਾਂਦੇ।
ਹਾਂਜੀ, ਮਸਤੂਆਣਾ ਸਾਹਿਬ ਤੋਂ ਚਾਰ ਕਿਲੋਮੀਟਰ ਪਿੰਡ ਹੈ ਇਹਨਾਂ ਦਾ ਬਸ।
ਹਾਂਜੀ।
ਬਾਈ ਦਾ ਨੰਬਰ ਆ ਸਕਰੀਨ ਤੇ ਚੱਲ ਰਿਹਾ, ਕਿਸੇ ਨੂੰ ਵੀ ਜ਼ਰੂਰਤ ਹੈ ਇਹਨਾਂ ਨੂੰ ਕਾਲ ਕਰ ਸਕਦੇ ਹੋ। ਕੋਈ ਢੱਡ ਬਾਰੇ ਤੁਸੀਂ ਇਹਨਾਂ ਕੋਲ ਪਰਚੇਜ ਕਰਨੀ ਆ, ਤੁੰਬੀ ਹੋਈ ਹੈ ਨਾ, ਆਹ ਦੇਖੋ ਲਗੋਜੇ ਹੋਏ, ਨਵਾਂ ਸਾਜ਼ ਕੋਈ ਬਣਵਾਉਣਾ ਵੀ ਹੈ, ਤੁਸੀਂ ਸਾਜ਼ ਦਿਖਾ ਦਿਓ ਵੀ ਬਾਈ ਸਾਨੂੰ ਆਹ ਸਾਜ਼ ਬਣਾ ਕੇ ਦੇ ਦਿਓ, ਬਣਾ ਕੇ ਦੇ ਦੇਣਗੇ।
ਨਵਾਂ ਸਾਜ਼, ਕੋਈ
ਇਹਨਾਂ ਦੇ ਹੱਥਾਂ 'ਚ ਬਹੁਤ ਕਲਾ, ਬਸ ਲੋੜ ਆ ਤੁਹਾਡੀ ਸਪੋਰਟ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਤੇ ਬਾਈ ਨੂੰ ਸਪੋਰਟ ਕਰੋ ਪੂਰੀ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਧੰਨਵਾਦ,
ਧੰਨਵਾਦ।